ਮੈਂ ਵਾਰਡ ਵਾਸੀਆਂ ਨੂੰ ਕਹਿਣਾ ਚਾਹੁੰਦਾ, ਮੈਂ ਵਾਰਡ ਵਾਸੀਆਂ ਦੇ ਨਾਲ ਨਾਲ ਹਲਕਾ ਦੱਖਣੀ ਵਾਲਿਆਂ ਨੂੰ, ਸ਼ਹਿਰ ਵਾਸੀਆਂ ਨੂੰ ਔਰ ਇਲਾਕਾ ਵਾਸੀਆਂ ਨੂੰ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰਾਂ ਨੂੰ ਕਿ ਕਿਸੇ ਵੀ ਵਾਰਡ ਦੇ ਵਿੱਚ ਕੋਈ ਦੁੱਖ ਸੁੱਖ ਦੀ ਗੱਲ ਹੁੰਦੀ ਆ ਤੇ ਅਸੀਂ ਉੱਥੇ ਹਾਜ਼ਰ ਹਾਂ। ਕਈ ਵਾਰੀ ਹੁੰਦਾ ਵੀ ਕਈ ਕਾਉਂਸਲਰ ਕਿਨੂੰ ਜ਼ਮਾਨਤ ਦੀ ਲੋੜ ਆ, ਉਹ ਨਹੀਂ ਦਿੰਦੇ, ਜੋ ਕੋਈ ਤਸਦੀਕ ਕਰਨ ਦੀ ਲੋੜ ਆ, ਉਹ ਨਹੀਂ ਕੰਮ ਕਰਕੇ ਦਿੰਦੇ, ਕਿਉਂਕਿ ਪਾਰਟੀ ਬਾਜੀ ਤੋਂ ਲੋਕੀ ਅਜੇ ਨਹੀਂ ਉੱਠੇ। ਤੁਹਾਡੇ ਮਾਧਿਅਮ ਕਹਿਣਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ, ਖਾਸ ਕਰਕੇ ਹਲਕਾ ਦੱਖਣੀ ਜਿਹੜੇ ਇਲਾਕੇ 'ਚ ਮੈਂ ਰਹਿੰਦਾ ਵਾਂ, ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 2027 'ਚ ਬਣਾਉਣੀ ਆ। ਤਗੜੇ ਹੋ ਕੇ ਆਪਣੇ ਭੈਣ ਭਰਾਵਾਂ ਨੂੰ, ਜਿਹੜੇ ਇੰਜਲਾਂ ਗੁੰਝਲਾਂ ਸਰਕਾਰਾਂ ਨੇ ਸਾਨੂੰ ਫਸਾਇਆ, ਉਹ 'ਚੋਂ ਨਿਕਲ ਕੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਬਣਾਈਏ।
ਅੱਜ ਜਿਸ ਸ਼ਖਸੀਅਤ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈ। ਸਰਦਾਰ ਇੰਦਰਜੀਤ ਸਿੰਘ ਪੰਡੋਰੀ ਵਾਰਡ ਨੰਬਰ 43 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਨੇ, ਤਾਂ ਗੱਲਬਾਤ ਕਰਾਂਗੇ। ਜੱਦੀ ਪਾਰਟੀ ਹੈ ਪੰਜਾਬ ਦੀ, ਨਾਲ ਕੌਂਸਲਰ ਵੀ ਨੇ, ਤਾਂ ਲੰਬੇ ਸਫ਼ਰ ਨੇ, ਤਾਂ ਉਹ ਵੀ ਤੈਅ ਕਰਨੇ। ਗੱਲਬਾਤ ਕਰਾਂਗੇ ਪਹਿਲਾਂ ਵਾਰਡ ਦੇ ਕੰਮਾਂ ਤੋਂ, ਵਾਰਡ ਤੋਂ ਸ਼ੁਰੂ ਕਰਾਂਗੇ ਪਹਿਲਾਂ। ਇੰਦਰਜੀਤ ਜੀ, ਤੁਹਾਡਾ ਨਿਊਜ਼ ਹੈਡਲਾਈਨ ਟੁਡੇ ਤੇ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ ਤੁਹਾਡਾ ਮੇਰੇ ਦਫ਼ਤਰ ਆਉਣ 'ਤੇ, ਔਰ ਨਾਲ ਹੀ ਮੈਂ ਸਾਰੇ ਤੁਹਾਡੇ ਸਰੋਤਿਆਂ ਨੂੰ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਵਧਾਈ ਵੀ ਦਿੰਦਾ, ਨਵੇਂ ਸਾਲ ਦੀ ਵਧਾਈ ਦਿੰਦਾ, ਲੋਹੜੀ ਦੀ ਵਧਾਈ ਦਿੰਦਾ ਔਰ ਮਾਘੀ ਦੀ ਵਧਾਈ ਦਿੰਦਾ, ਕਿਉਂਕਿ ਤੁਸੀਂ ਮੇਰੇ ਦਫ਼ਤਰ ਵਿੱਚ ਪਹਿਲੀ ਵਾਰ ਆਏ ਹੋ ਅਤੇ ਮੈਂ ਇਸੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਪਹਿਲਾਂ ਸਭ ਨੂੰ ਤੰਦਰੁਸਤੀ ਬਖਸ਼ੇ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਚੋਣਾਂ ਹੋਈਆਂ, ਬੜੀ ਖੁਸ਼ੀ ਵੀ ਤੁਸੀਂ ਇਲਾਕੇ 'ਚ ਚੁਣੇ ਗਏ। ਵਾਰਡ ਦੇ ਜਿਹੜੀ ਵਾਰਡ ਦੇ ਕੰਮਾਂ ਦੀ ਗੱਲ ਕਰੀਏ, ਪਹਿਲਾਂ ਕੀ ਹਾਲਾਤ ਸੀ ਤੇ ਹੁਣ ਕੀ ਉਹਦੇ ਚ ਅੰਤਰ ਹੈ?
ਦੇਖੋ, ਜਿਹੜੀ ਸਾਡੀ ਵਾਰਡ ਆ ਨਾ, ਇਹਦੀ ਆ, ਇਹ ਪਛੜੀ ਹੀ ਵਾਰਡ ਹੈਗੀ ਆ, ਕਿਉਂ ਸ਼ਹਿਰ ਦੀਆਂ ਦੋ ਪਛੜੀਆਂ ਵਾਰਡਾਂ ਨੇ, ਉਹਦੇ ਵਿੱਚ ਇਹ ਜਿਹੜੀ ਮੇਰੀ ਵਾਰਡ ਆ, ਇਹ ਪਛੜੇ ਵਰਗ ਨਾਲ ਸੰਬੰਧਿਤ ਹੈਗੀ ਆ। ਇੱਥੇ ਪਿੰਡਾਂ ਥਾਵਾਂ ਤੋਂ ਲੋਕ ਆਨੰਦ ਮਾਣਨ ਵਾਸਤੇ ਆ, ਜਿਹੜੀਆਂ ਸਹੂਲਤਾਂ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਨੇ, ਉਹ ਸਾਡੀ ਵਾਰਡ ਵਿੱਚ ਵੀ ਨਹੀਂ ਆਈ। ਜਿਵੇਂ ਕਿ ਸ਼ੁੱਧ ਪਾਣੀ, ਸਾਨੂੰ ਅੱਜ ਤੱਕ ਸ਼ੁੱਧ ਪਾਣੀ ਨਹੀਂ ਪੀਣ ਨੂੰ ਮਿਲਿਆ। ਸੀਵਰੇਜ ਸਾਡਾ ਕਰੀਬ ਕਰੀਬ 20 ਸਾਲ ਪੁਰਾਣਾ ਪਿਆ, ਗੰਦਾ ਪਾਣੀ ਆਉਂਦਾ। ਸਟਰੀਟ ਲਾਈਟ ਨਹੀਂ ਸਾਡੇ ਕੋਲ ਹੈਗੀ। ਉਹ ਗਲੀਆਂ ਸਾਡੇ ਕੋਲ ਵਾਰਡ ਦੇ ਵਿੱਚ ਕੋਈ ਇੱਕ ਪਾਰਕ ਵੀ ਨਹੀਂ ਹੈਗਾ, ਨਾ ਸਾਡੇ ਕੋਲ ਡਿਸਪੈਂਸਰੀ ਆ, ਨਾ ਸਾਡੇ ਕੋਲ ਸਰਕਾਰੀ ਸਕੂਲ ਆ ਕੋਈ ਸਾਡੀ ਵਾਰਡ ਦੇ ਵਿੱਚ। ਲੋਕਾਂ ਨੂੰ ਦੂਰ ਤੱਕ ਦਵਾਈ ਦਾਰੂ ਲੈਣਾ ਸਾਨੂੰ ਦੂਰ ਜਾਣਾ ਪੈਂਦਾ ਵਾ। ਪਾਣੀ ਦੀ ਤੁਹਾਨੂੰ ਫਿਰ ਦੱਸਿਆ, ਪਾਣੀ ਦੀ ਫਿਰ ਆਪਾਂ ਦੁਬਾਰਾ ਗੱਲ ਕਰਦੇ ਹਾਂ। ਪਾਣੀ ਅੱਜ ਤੱਕ ਸਾਨੂੰ ਸ਼ੁੱਧ ਨਹੀਂ ਮਿਲਿਆ, ਕਿਉਂ ਸਾਡੀ ਵਾਰਡ ਦੇ ਵਿੱਚ 8 ਟਿਊਬਵੈੱਲ ਨੇ। ਇੱਕ ਵੱਡਾ ਟਿਊਬਵੈੱਲ ਸਾਡਾ ਜਿਹੜਾ ਸੀਗਾ, ਕੋਈ ਕਰੀਬ 40-50 ਹਾਰਸ ਪਾਵਰ ਦਾ ਲੱਗਾ ਸੀਗਾ, ਉਹ ਮੇਰੇ ਲਾਗੇ ਦਫ਼ਤਰ ਦੇ ਆ। ਛੋਟੇ ਛੋਟੇ ਟਿਊਬਵੈੱਲ ਸਾਡੀ ਗਲੀਆਂ 'ਚ ਲਾਏ ਗਏ ਆ, ਜਿਹੜੀ ਸਾਡੇ ਜਿੰਨਾ ਪਾਣੀ ਸਾਨੂੰ ਚਾਹੀਦਾ ਨਹੀਂ ਪਹੁੰਚਦਾ। ਇਹ ਕਰਕੇ ਸਾਡੀ ਮੁੱਢਲੀ ਜਿਹੜੀ ਸਮੱਸਿਆ ਪਾਣੀ ਦੀ ਆ, ਸੀਵਰੇਜ ਦੀ ਹੈਗੀ ਆ। ਔਰ ਮੈਂ ਇੱਕ ਅਕਾਲੀ ਦਲ ਦਾ ਕੌਂਸਲਰ ਹੋਣ ਦੇ ਨਾਤੇ ਮੈਂ ਹਲਕੇ ਦੇ ਵਿਧਾਇਕ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਇੱਕ ਵਾਰੀ ਨਹੀਂ ਦੋ ਵਾਰੀ ਮੈਂ ਘਰ ਵੀ ਜਾ ਕੇ ਉਹਨਾਂ ਨੂੰ ਮਿਲਿਆ, ਉਹਨਾਂ ਦੇ ਦਫ਼ਤਰ ਵਿੱਚ ਵੀ ਮਿਲਿਆ ਵਾਂ ਵੀ ਆਪਾਂ ਰਲ ਮਿਲ ਕੇ ਲੋਕਾਂ ਨੂੰ, ਤੁਸੀਂ ਵੀ 2022 'ਚ ਲੋਕਾਂ ਤੁਹਾਨੂੰ ਜਿਤਾਇਆ ਵਾ ਅਤੇ 2024 25 ਦੇ ਵਿੱਚ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਦਿੱਤਾ, ਆਪਾਂ ਰਲ ਮਿਲ ਕੇ ਜਿਹੜੀਆਂ ਮੁੱਢਲੀਆਂ ਸਮੱਸਿਆ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੀਏ। ਪਰ MLA ਸਾਹਿਬ ਦੇ ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ ਔਰ ਇੱਕ ਸਾਲ ਹੋ ਗਿਆ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਏ ਨੂੰ, ਉੱਥੇ ਵੀ ਹਾਊਸ ਦੀ ਮੀਟਿੰਗ ਅੱਜ ਤੱਕ ਨਹੀਂ ਰੱਖੀ ਗਈ। ਜਿਹੜੀਆਂ ਸਾਡੀਆਂ ਲੋਕਾਂ ਦੀਆਂ ਸਮੱਸਿਆ ਨੇ, ਮੇਜਰ ਸਮੱਸਿਆ ਨੇ, ਉਹ ਲੈ ਕੇ ਜਿੱਥੇ ਜਾ ਕੇ ਅਗਲੇ ਪਾਸੇ ਆਪਾਂ ਰੱਖ ਸਕੀਏ। ਸਾਡੀ ਅਜੇ ਤੱਕ ਸਰਕਾਰ ਨੇ, ਆਮ ਆਦਮੀ ਦੀ ਪਾਰਟੀ ਸਰਕਾਰ ਨੇ ਇੱਕ ਵੀ ਮੀਟਿੰਗ ਨਾ ਕਰਕੇ ਸਾਡੀਆਂ ਸਮੱਸਿਆਵਾਂ ਜਿਹੜੀਆਂ ਉਹ ਉੱਦਾਂ ਦੀਆਂ ਉੱਦਾਂ ਹੀ ਆ। ਫਿਰ ਵੀ ਆਪਾਂ ਜਿੰਨੀ ਕੋਸ਼ਿਸ਼ ਹੁੰਦੀ ਆਪਣੇ ਤੌਰ ਦੇ ਉੱਤੇ ਕਰਦੇ ਹਾਂ, ਮਿਲ ਜੁਲ ਕੇ ਉਹ ਕੰਮ ਕਰਾਉਣ ਦੀ ਕੋਸ਼ਿਸ਼ ਕਰੀਦੀ ਆ। ਚਲੋ ਬਾਕੀ ਦੇ ਲੋਕਾਂ ਨੇ ਫਿਰ ਫਤਵਾ 27 ਦੇ ਵਿੱਚ ਦੇਣਾ, ਕੀ ਦੇਣਾ ਕੀ ਨਹੀਂ ਦੇਣਾ। ਅਤੇ ਕੋਸ਼ਿਸ਼ ਸਾਡੀ ਇਹੀ ਹੈਗੀ ਆ ਵੀ ਜੇ ਲੋਕਾਂ ਨੇ ਸਾਨੂੰ ਆਸ ਸਾਡੇ 'ਤੇ ਜਤਾਈ ਆ ਤੇ ਉਹਨਾਂ ਦੀ ਆਸ 'ਤੇ ਖਰੇ ਉਤਰੀਏ।
ਪੰਡੋਰੀ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਵਾਰਡ 43 ਸੰਘਣੀ ਆਬਾਦੀ ਹੈ, ਪਛੜਿਆ ਏਰੀਆ ਹੈ, ਤੇ ਇਹਦੇ ਵਿੱਚ ਹੁਣ ਵਿਕਾਸ ਦੀ ਗੱਲ ਕਰੀਏ ਤਾਂ ਵਿਕਾਸ ਦੇ ਵਿੱਚ ਤੁਹਾਡਾ ਕੀ ਅਨੁਮਾਨ ਹੈ, ਕਿੰਨਾ ਕੁ ਵਿਕਾਸ ਹੋਣ ਵਾਲਾ? ਤੇ ਪਹਿਲਾਂ ਨਾਲੋਂ ਜਿਹੜੀ ਪਹਿਲਾਂ ਵਾਰਡ ਦੀ ਹਾਲਾਤ ਸੀ ਜਾਂ ਹੁਣ ਵੀ ਆ, ਸਾਲ ਹੋ ਗਏ ਇਲੈਕਸ਼ਨ ਹੋਇਆਂ ਨੂੰ, ਤੇ ਉਸ ਦਰਮਿਆਨ ਜਿਹੜੀ ਤੁਹਾਡੀ ਕੋਈ ਗੱਲਬਾਤ ਵੀ ਹੋਈ ਹੋਏਗੀ ਅੰਦਰ ਪ੍ਰਸ਼ਾਸਨ ਦੇ ਨਾਲ, ਜ਼ਿਲ੍ਹਾ ਅਧਿਕਾਰੀਆਂ ਨਾਲ, ਤੇ ਉਹ ਜਿਹੜੇ ਕੰਮ ਹੈਗੇ ਆ ਉਹ ਕੰਮ ਕਿਸ ਤਰ੍ਹਾਂ ਚੱਲਦੇ?
ਦੇਖੋ ਜੀ, ਅਸੀਂ ਭੱਜ ਨੱਠ ਕਰਕੇ ਕਰੀਬ 9,80,000 ਦਾ ਪੈਚ ਵਰਕ ਦਾ ਕੰਮ ਪਾਸ ਕਰਾਇਆ ਸੀਗਾ, ਠੀਕ ਹੈ। ਅਤੇ ਵਾਰਡ ਵੱਡੀ ਆਬਾਦੀ ਕਰੀਬ ਕਰੀਬ 55,000 ਆਬਾਦੀ ਦੇ ਤੌਰ 'ਤੇ ਚੱਲੀ 13, 13.5, 14,000 ਵੋਟ ਹੈ ਇਹਦੀ। ਅਤੇ ਜੇ ਆਬਾਦੀ ਨਾਲ ਚੱਲੀਏ ਤਾਂ ਕੋਈ 35,000 ਦੇ ਕਰੀਬ ਕਰੀਬ ਇਹਦੀ ਆਬਾਦੀ ਹੈਗੀ ਮੇਰੀ ਵਾਰਡ ਦੀ, ਛੋਟੇ ਵੱਡੇ ਲੈ ਕੇ, ਬਜ਼ੁਰਗ ਲੈ ਕੇ, ਕਈ ਵੋਟਾਂ ਬਣੀਆਂ ਕਿ ਨਹੀਂ ਬਣਿਆ। ਅਤੇ ਜੇ ਆਪਾਂ ਘਰਾਂ ਦੇ ਮੁਤਾਬਕ ਕਰੀਏ, ਘਰ ਸਾਡੇ ਇੱਥੇ ਹੈਗੇ ਕੋਈ 60 ਗਜ ਦਾ, ਕੋਈ 100 ਗਜ ਦਾ, ਕੋਈ 125 ਗਜ ਦਾ, ਹੱਦ 125 ਗਜ ਤੋਂ ਵੱਧ ਕੋਈ ਇੱਥੇ ਮਕਾਨ ਨਹੀਂ ਹੈਗਾ। ਕਰੀਬ 5000 ਤੋਂ ਪਲੱਸ ਸਾਡੇ ਮਕਾਨ ਹੈਗੇ ਆ। ਇਹ ਕਰਕੇ ਸੰਘਣੀ ਆਬਾਦੀ ਹੋਣ ਕਰਕੇ ਕੰਮ ਸਾਡੇ ਬਹੁਤ ਨੇ। ਅਸੀਂ ਹੁਣ ਕੋਈ ਗਲੀਆਂ ਸਾਡੀਆਂ ਸਾਰੀਆਂ ਟੁੱਟੀਆਂ ਪਈਆਂ, ਪੈਚ ਵਰਕ ਨਾਲ 8-9 ਲੱਖ ਨਾਲ ਕੀ ਕੰਮ ਹੁੰਦਾ ਵਾ? ਉਹ ਵੀ 43-45% ਲੈਸ ਦੇ ਉਹਨਾਂ ਲੈ ਕੇ ਠੇਕੇਦਾਰਾਂ ਨੇ ਕੰਮ ਕੀਤੇ ਆ, ਉਹ ਕਿੰਨਾ ਕੁ ਕੰਮ ਕਰ ਜਾਣਗੇ? ਪੈਚ ਵਰਕ ਨਾਲ ਨਹੀਂ ਕੰਮ ਬਣਦੀ, ਗੱਡੀ ਚੱਲਦੀ। ਹੁਣ ਮੈਂ ਇੰਪਰੂਵਮੈਂਟ ਟਰਸਟ ਦੇ ਬੇਨਤੀ ਕੀਤੀ ਸੀ, ਉੱਥੇ ਵੀ ਅਸੀਂ ਗਲੀਆਂ ਦਾ ਐਸਟੀਮੇਟ ਬਣਾ ਕੇ ਭੇਜਿਆ ਉਹਨਾਂ ਨੂੰ, ਅਸੀਂ ਆਪਣੀ ਕਾਰਪੋਰੇਸ਼ਨ ਨੂੰ ਭੇਜਿਆ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਆ। ਦੋਵਾਂ ਪਾਸਿਓਂ ਸਾਨੂੰ ਕੋਈ ਅਜੇ ਤੱਕ ਰਿਸਪੌਂਸ ਨਹੀਂ ਮਿਲ ਰਿਹਾ।
ਕਿੰਨੀ ਦੇਰ?
ਇਹ ਕਰੀਬ 6 ਮਹੀਨੇ ਹੋ ਗਏ ਜੀ, ਮਿੰਤੀ ਕਰਾ ਕੇ ਦਿੱਤੀ, ਸਾਰਾ ਕੁਝ ਕਰਾ ਕੇ ਦਿੱਤਾ ਜੀ ਇਹਨਾਂ ਨੂੰ ਆਪਾਂ।
ਮਤਲਬ ਪੈਚ ਉਸ ਤੋਂ ਬਾਅਦ ਕੋਈ
ਨਾ ਪੈਚ ਵਰਕ ਦਾ ਉਹ ਵੀ ਇੰਨਾ ਨਹੀਂ ਹੋਇਆ ਜਿੰਨਾ ਮਤਲਬ ਅਜੇ ਵੀ ਇੱਕ ਵਾਰਡ ਸੰਘਣੀ ਆ, ਗਲੀਆਂ ਨੇ ਬਹੁਤ ਜ਼ਿਆਦਾ ਇਹਦੀ ਆ, ਕਰੀਬ ਘੱਟੋ ਘੱਟ 200-250 ਗਲੀ ਆ ਪੈਂਦੀ ਮੇਰੀ ਵਾਰਡ ਦੇ ਵਿੱਚ, ਤੇ ਉਹ ਕਿੱਥੋਂ ਕੰਮ ਹੋ ਜਾਊਗਾ ਪੈਚ ਵਰਕ?
ਗਲੀਆਂ ਨਵੀਆਂ?
ਕਾਫੀ ਜੀ, ਬਹੁਤ ਜ਼ਿਆਦੀਆਂ। ਜਿਹੜੀਆਂ ਮੇਨ ਅਜੇ ਫਿਲਹਾਲ ਆਪਾਂ ਘੱਟੋ ਘੱਟ 12 ਇੰਪਰੂਵਮੈਂਟ ਨੂੰ ਦਿੱਤੀ ਮਿੰਤੀ ਕਰਾ ਕੇ ਗਲੀਆਂ ਦੀ, ਤੇ 12 ਤੋਂ ਪਲੱਸ ਹੀ ਕਾਰਪੋਰੇਸ਼ਨ ਕਰਾ ਕੇ ਦਿੱਤੀ ਆ, ਪਰ ਅਜੇ ਉਹ ਤਾਣਾ ਉੱਥੇ ਦਾ ਉੱਥੇ ਹੀ ਆ।
ਇਹ ਕੰਮ ਕੀ ਕਾਰਨ ਸਮਝਦੇ, ਕਿਉਂ?
ਕਾਰਨ ਜਦੋਂ ਵੀ ਮੇਅਰ ਸਾਹਿਬ ਨਾਲ ਗੱਲ ਕਰੀਦੀ ਆ, ਉਹ ਇੱਕੋ ਗੱਲ ਹੁੰਦੀ ਆ, ਹਾਊਸ ਦੀ ਮੀਟਿੰਗ 'ਚ ਤੁਹਾਡਾ ਕੋਈ ਏਜੰਡਾ ਰੱਖਾਂਗੇ। ਹਾਊਸ ਦੀ ਮੀਟਿੰਗ ਅਜੇ ਤੱਕ ਹੋਈ ਨਹੀਂ, ਸਾਲ ਹੋ ਗਿਆ, ਅਜੇ ਤੱਕ ਹਾਊਸ ਦੀ ਜਿਹੜੀ ਮੀਟਿੰਗ ਨਹੀਂ ਹੋਈ। ਉਹਦੇ ਵਿੱਚ ਸਾਡੇ ਸਾਰੇ ਕਾਰੋਬਾਰ ਜਿਹੜੇ ਰੁਕੇ ਪਏ ਨੇ। ਕਾਰਨ ਇਹੀ ਆ। ਹੁਣ ਵੇਖੋ, ਪਿਛਲੇ 2-3 ਦਿਨ ਤੋਂ ਲਗਾਤਾਰ ਪਾਣੀ ਗੰਦਾ ਆ ਰਿਹਾ ਵਾ ਸਾਡੇ ਕਾਫੀ ਮਤਲਬ ਘਰਾਂ ਦੇ ਵਿੱਚ ਗੰਦਾ ਪਾਣੀ ਆ ਰਿਹਾ ਵਾ। ਉਹਦੀ ਮੈਂ ਕੰਪਲੇਂਟ ਐਕਸੀ ਸਾਹਿਬ ਨੂੰ ਕੀਤੀ ਆ, ਜੇਈ ਨੂੰ ਕੀਤੀ, ਜੇਈ ਤੋਂ ਐਸਡੀਓ ਨੂੰ ਕੀਤੀ, ਐਸਡੀਓ ਐਕਸੀ ਨੂੰ ਕੀਤੀ। ਹਾਰ ਕੇ ਮੈਂ ਪਰਸੋਂ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਵੀ ਜਦੋਂ ਬੰਦੇ ਇੱਥੇ ਮਰਨੇ ਸ਼ੁਰੂ ਹੋ ਗਏ ਤੇ ਉਦੋਂ ਹੀ ਤੁਸੀਂ ਇਹ ਜਿਹੜਾ ਕਾਰਪੋਰੇਸ਼ਨ ਜਾਗੂਗੀ। ਫਿਰ ਅਜੇ ਤੱਕ ਉਹਨਾਂ ਦਾ ਰਿਸਪੌਂਸ ਮੈਨੂੰ ਆਇਆ ਨਹੀਂਗਾ ਕੋਈ ਦੁਬਾਰਾ ਵੀ ਮੈਂ ਜਿਹੜਾ ਮੁੱਦਾ ਪਾਣੀ ਦਾ ਮੁੱਦਾ ਉੱਤੇ ਮੈਂ ਕਿਸੇ ਦੀ ਡਿਊਟੀ ਲਾਉਣਾ ਵਾ ਜਾਂ ਤੁਹਾਡੇ ਆਣ ਕੇ ਵਾਰਡ ਦੇ ਵਿੱਚ ਅਧਿਕਾਰੀ ਨੂੰ ਭੇਜਾਂਗਾ, ਆਣ ਕੇ ਮੌਕਾ ਦੇਖਣਗੇ। ਪਰ ਲੋਕਲ ਉਹ ਜੇਈ ਸਾਹਿਬ ਆ ਗਏ ਤੇ ਸੁਪਰਡੈਂਟ ਸਾਹਿਬ ਆ ਗਏ, ਉਹ ਆਪਣਾ ਮੌਕਾ ਵੇਖ ਕੇ ਚੱਲ ਜਾਂਦੇ ਆ, ਉਹ ਸੀਵਰ 'ਚ ਡੰਡਾ ਡੁੰਡਾ ਮਰਾ ਕੇ ਤੇ ਕੰਮ ਖਤਮ ਕਰਦੇ ਆ। ਪਰ ਸਾਡੇ ਨਾ ਰਾਂਝੇ ਦੀ ਹਵੇਲੀ ਹੈ ਇੱਥੇ, ਜਿੱਥੇ ਡਿਸਪੋਜ਼ਲ ਲੱਗਾ ਵਾ, ਉਹ ਡਿਸਪੋਜ਼ਲ ਚੱਕਦੇ ਨਹੀਂ ਗੇ। ਇਸ ਕਰਕੇ ਇਲਾਕੇ ਦਾ ਪਾਣੀ ਸਾਰਾ ਰੁਕਿਆ ਪਿਆ, ਸੀਵਰ ਓਵਰਫਲੋ ਚੱਲਣ ਡਏ ਆ। ਤੇ ਸਾਡੀ ਸੁਣਵਾਈ ਤੇ ਅਸੀਂ ਵੱਧ ਤੋਂ ਵੱਧ ਕਮਿਸ਼ਨਰ ਸਾਹਿਬ ਨੂੰ ਕਹਿ ਸਕਦੇ ਆ ਨਾ, ਹਲਕਾ ਵਿਧਾਇਕ ਨੂੰ ਕਹਿ, ਹਲਕਾ ਵਿਧਾਇਕ ਤਾਂ ਸਾਡੀ ਸੁਣਦਾ ਨਹੀਂ, ਕਿਉਂਕਿ ਉਹ ਸਾਨੂੰ ਆਪਣਾ ਆਪੋਜੀਸ਼ਨ ਸਮਝਦਾ, ਸਾਨੂੰ ਲੋਕਾਂ ਦਾ ਨੁਮਾਇੰਦਾ ਨਹੀਂ ਸਮਝਦਾ ਉਹ। ਉਹਨੇ ਆਪਣੇ ਬੰਦੇ ਵੀ ਖੜੇ ਕੀਤੇ ਨੇ, ਪਰ ਉਹ ਵੀ ਆਉਂਦੇ ਜਾਂਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਕੰਮ ਕਰਾ ਕੇ ਕੋਈ ਖੁਸ਼ ਨਹੀਂ ਹੈਗਾ। ਹੁਣ ਬਾਕੀ ਅਸੀਂ ਆਪਣੇ ਲੈਵਲ ਤੇ ਜਿੰਨਾ ਕੁ ਸਾਡੇ ਜੋਗੇ ਹੈਗੇ ਆ, ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਜਿੰਨਾ ਚਿਰ ਸਾਨੂੰ ਸਰਕਾਰ ਦਾ ਸਾਥ ਨਹੀਂ ਮਿਲਦਾ, ਓਨਾ ਚਿਰ ਕੌਂਸਲਰ ਇਕੱਲਾ ਵਿਚਾਰਾ ਕੀ ਕਰ ਸਕਦਾ?
ਪੰਡੋਰੀ ਸਾਹਿਬ, ਇੱਕ ਥੋੜਾ ਮੈਂ ਚਾਹੁੰਦਾ ਕਿ ਤੁਸੀਂ ਇਸ ਤਰੀਕੇ ਨਾਲ ਵਾਰਡ 43 ਦਾ ਥੋੜਾ ਜਿਹਾ ਮੈਪ ਦਰਸ਼ਕ ਵੇਖ ਰਹੇ, ਸਾਰੇ ਮੈਂਬਰ ਤੁਹਾਡੇ ਵੀ ਵੇਖ ਰਹੇ ਆ, ਸਰਕਾਰ ਨੁਮਾਇੰਦੇ ਸਾਰਿਆਂ ਨੂੰ ਆਲ ਰਾਊਂਡਰ ਜਾਂਦੀ ਸਾਡੀ ਖਬਰ ਦੇਖ ਰਹੇ ਨੇ। ਤੇ ਇਸ ਤਰ੍ਹਾਂ ਦੱਸੋ ਵੀ ਪ੍ਰਸ਼ਾਸਨ ਨੂੰ ਵੀ ਕੰਮ ਕਿਹੜੇ ਕਿਹੜੇ ਤੁਹਾਡੇ ਵਾਰਡ ਦੇ ਹੋਣ ਵਾਲੇ ਆ, ਕਿੱਥੋਂ ਕਿਹਨ ਸ਼ੁਰੂ ਹੋਣ ਦੀ ਜ਼ਰੂਰਤ ਆ, ਸੀਵਰ ਦੇ ਕੰਮ ਠੀਕ ਆ, ਜਿਸ ਤਰ੍ਹਾਂ ਪਾਣੀ ਦੀ ਮੁਸ਼ਕਲ ਹੈਗੀ ਆ, ਗਲੀਆਂ ਜਿਹੜੀਆਂ ਹੈਗੀਆਂ, ਕਿੰਨੀਆਂ ਕੁ ਗਲੀਆਂ ਜਾਂ ਕਿੰਨਾ ਕੁ ਐਸਟੀਮੇਟ ਹੈਗਾ ਤੁਹਾਡਾ 43 ਦਾ ਜਿਹੜਾ ਤੁਹਾਡੇ ਕੰਮ ਹੋਣ ਵਾਲੇ ਆ?
ਦੇਖੋ, ਮੇਜਰ ਕੰਮ ਮੈਂ ਪਹਿਲਾਂ ਤੁਹਾਨੂੰ ਦੱਸਿਆ ਵਾ, ਮੇਜਰ ਕੰਮ ਮੈਨੂੰ ਇਲਾਕੇ ਨਾਲ ਜਿਹੜਾ ਮੈਂ ਵਾਅਦਾ ਕੀਤਾ ਹੈ ਕਿ ਵੀ ਲੋਕਾਂ ਨੂੰ ਸ਼ੁੱਧ ਪਾਣੀ ਮਿਲੂਗਾ ਔਰ ਤਿੰਨ ਟਾਈਮ ਪਾਣੀ ਮਿਲੂਗਾ, ਜਿੱਦਾਂ ਜੋ ਰੂਲ ਨੇ ਸਾਡੇ ਕਾਰਪੋਰੇਸ਼ਨ ਦੇ, ਤਿੰਨ ਟਾਈਮ ਪਾਣੀ, ਸਵੇਰੇ, ਦੁਪਹਿਰੇ, ਸ਼ਾਮ ਪਾਣੀ ਮਿਲੂਗਾ। ਹੁਣ ਕਾਰਪੋਰੇਸ਼ਨ ਨੇ ਜਿਹੜਾ ਵਾ ਸਾਡੀ ਵਾਰਡ ਦਾ ਪਾਣੀ, ਦੁਪਹਿਰ ਦਾ ਪਾਣੀ ਜਿਹੜਾ ਨਾ ਬੰਦ ਕਰ ਦਿੱਤਾ ਗਿਆ। ਉਹਦਾ ਮੈਂ ਕਾਰਨ ਪੁੱਛਿਆ, ਕੀ ਕਾਰਨ ਕੀ ਆ ਵੀ ਕਿਉਂ ਦੁਪਹਿਰੇ ਕਿਉਂ ਨਹੀਂ ਪਾਣੀ ਆਉਂਦਾ? ਤਾਂ ਮੈਨੂੰ ਅੱਗੇ ਇਹੋ ਜਵਾਬ ਮਿਲਿਆ ਵੀ ਪਾਣੀ ਦਾ ਅਗਲੇ ਪਾਸੇ ਫਲੋ ਜਿਹੜਾ ਨਹੀਂ ਨਿਕਲ ਰਿਹਾ, ਇਸ ਕਰਕੇ ਜਿਹੜੀ ਪਰੇਸ਼ਾਨੀ ਆ ਰਹੀ ਆ।
ਕਿੰਨੀ ਦੇਰ ਹੋ ਗਈ ਹੈ?
ਇਹ ਕਰੀਬ 2 ਮਹੀਨਿਆਂ ਤੋਂ ਚੱਲਣ ਡਿਆ ਜੀ ਪਾਣੀ। ਦੁਪਹਿਰੇ ਪਾਣੀ ਸਾਡੇ ਇਲਾਕੇ ਦੇ ਵਿੱਚ ਨਹੀਂ ਆਉਂਦਾ।
ਇਸ ਕਰਕੇ ਇਹ ਵੀ ਵੱਡਾ ਮੁੱਦਾ। ਦੂਸਰੀ ਗੱਲ ਕੀ ਆ ਵੀ ਇੱਥੇ ਆਬਾਦੀ ਹੋਈ ਨਵੀਂ ਆਬਾਦ, ਪਿੰਡਾਂ ਤੋਂ ਲੋਕੀ ਉੱਠ ਕੇ ਆਏ ਨੇ। ਬਾਜ਼ਾਰਾਂ ਦੇ ਜਿਹੜੇ ਤਾਰਾਂ ਨੇ ਬਿਜਲੀ ਦੀਆਂ, ਖਾਸ ਕਰਕੇ ਤਾਰਾਂ ਬਿਜਲੀ ਦੀਆਂ ਜਿਹੜੀਆਂ ਨੇ, ਉਹ ਆਮ ਬਨੇਰਿਆਂ ਨਾਲ, ਤੁਸੀਂ ਦੇਖੋ ਮੇਰੀ ਵਾਰਡ ਦੇ ਰਾਊਂਡ ਕੱਢੋ ਤੁਸੀਂ, ਬਨੇਰਿਆਂ ਦੇ ਨਾਲ ਨਾਲ ਲੱਗੀਆਂ ਨੇ। ਲੋਕੀ ਡਰਦੇ ਆ, ਲੋਕਾਂ ਨੂੰ ਬੱਚਿਆਂ ਨੂੰ ਆਪਣੇ ਉੱਤੇ ਕੋਠੇ 'ਤੇ ਨਹੀਂ ਭੇਜਦੇ ਵੀ ਕੋਈ ਇਹੋ ਜਿਹਾ ਹਾਦਸਾ ਨਾ ਇਹੋ ਜਿਹਾ ਵਾਪਰ ਜੇ। ਉਹਦੇ ਬਾਰੇ ਮੈਂ ਨਿੱਝਰ ਸਾਹਿਬ ਨੂੰ ਖੁਦ ਜਾ ਕੇ ਮਿਲਿਆ ਔਰ ਵੀ ਆਪਣਾ ਬਿਜਲੀ ਬੋਰਡ ਵਾਲਿਆਂ ਨੂੰ ਮਿਲਿਆ ਵਾਂ, ਪਰ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਉਹ ਕਹਿੰਦੇ ਸਾਡੇ ਕੋਲ ਮਤਲਬ ਸਟਾਕ ਨਹੀਂ ਹੈਗਾ, ਸਾਡੇ ਕੋਲ ਕੋਈ ਫੰਡ ਨਹੀਂ ਇਹੋ ਜਿਹੇ ਹੈਗੇ ਜਿਹੜੇ ਅਸੀਂ ਲੋਕਾਂ ਦੇ ਜਿਹੜੇ ਕੰਮ ਕਰ ਸਕੀਏ।
ਕਿੰਨੀ ਕੁ ਵਾਰੀ ਐਮਐਲਏ ਨੂੰ ਮਿਲੇ?
ਮੈਂ ਐਮਐਲਏ ਸਾਹਿਬ ਤਿੰਨ ਚਾਰ ਵਾਰ ਮਿਲਿਆ ਜੀ। ਹਾਂ, ਮੇਰੇ ਕੋਲ ਤੁਸੀਂ ਰਿਕਾਰਡ ਵੀ ਹੈਗਾ ਜੀ, ਮੈਂ ਬੇਨਤੀ ਵੀ ਕੀਤੀ ਆ, ਮੇਰੇ ਕੋਲ ਫੋਟੋਆਂ ਵੀ ਹੈਗੀਆਂ ਨੇ, ਪਰ ਉਹ ਗੱਲ ਉੱਥੇ ਦੀ ਉੱਥੇ ਰਹਿੰਦੀ ਆ। ਉਹਨਾਂ ਦਾ ਜਿੱਦਾਂ ਲਿਹਾਜ਼ਾ ਹੀ ਕੋਈ ਇਹੋ ਜਿਹਾ ਹਾਸੇ ਮਜ਼ਾਕ ਵਾਲਾ ਹੈਗਾ ਜੀ, ਕੋਈ ਗੱਲ ਨਹੀਂ ਜੀ, ਤੁਸੀਂ ਕਾਰਪੋਰੇਸ਼ਨ ਨਾਲ ਗੱਲ ਕਰੋ, ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਨਾ ਆਪਣੀ ਸਰਕਾਰ ਦੇ ਖਿਲਾਫ ਬੋਲ ਸਕਦੇ ਹਾਂ। ਸਾਨੂੰ ਤਾਂ ਅੱਗੋਂ ਇਹੋ ਜਵਾਬ ਦਿੰਦੇ ਆ ਵੀ ਤੁਸੀਂ ਜਿਹੜੇ ਮੁੱਦੇ ਨੇ ਉਹ ਕਾਰਪੋਰੇਸ਼ਨ ਰੱਖੋ, ਮੈਨੂੰ ਨਾ ਦੱਸਿਆ ਕਰੋ। ਉਹਨਾਂ ਦਾ ਜਵਾਬ ਆ। ਤਾਂ ਮੈਂ ਵੀ ਉਹਨਾਂ ਨੂੰ ਆਖਿਆ ਵੀ ਤੁਸੀਂ 2022 'ਚ ਲੋਕਾਂ ਨੂੰ ਵਾਅਦੇ ਕੀਤੇ ਸੀ, ਇਹਨਾਂ ਜਿਹੜੇ ਵਾਅਦੇ ਨੂੰ ਮੈਂ ਤੁਹਾਨੂੰ ਕਹਿੰਦੇ ਇਹ ਵਾਅਦੇ ਕਰਕੇ ਤੁਸੀਂ ਲੋਕਾਂ 'ਚ ਆਏ ਸੀਗੇ। ਹੁਣ ਆਹ ਜਿਹੜਾ ਗੱਲ ਚੱਲਣ ਡਈ ਇਹਨਾਂ ਦੀ, ਉਹ ਕੂੜੇ ਦੇ ਵੇਖੋ ਥਾਂ ਥਾਂ ਢੇਰ ਲੱਗੇ ਨੇ, ਕਿੰਨੇ ਪਰੇਸ਼ਾਨ ਲੋਕੀ ਰਹੇ ਨੇ ਸਾਰੇ। ਦੀਵਾਲੀ ਵੀ ਕੂੜੇ ਦੇ ਵਿੱਚ ਲੰਘੀ ਆ, ਲੋਹੜੀ ਵੀ ਕੂੜੇ ਦੇ ਵਿੱਚ ਲੰਘੀ। ਗੱਡੀਆਂ ਕੋਈ ਆ ਜਾਂਦੀਆਂ, ਕੋਈ ਚੱਲ ਜਾਂਦੀਆਂ, ਕੋਈ ਆ ਜਾਂਦੀਆਂ, ਕੋਈ ਚੱਲ ਜਾਂਦੀਆਂ। ਪ੍ਰੋਪਰ ਜਿਹੜਾ ਕੰਮ ਆ ਜੀ ਸਾਡਾ ਕੋਈ ਰੈਗੂਲਰ ਜਿਹੜਾ ਨਹੀਂ ਹੋ ਰਿਹਾ। ਫਿਰ ਵੀ ਕੋਸ਼ਿਸ਼ ਜਿਹੜੀ ਸਾਡੀ, ਚਲੋ ਸਾਡੇ ਵੱਲੋਂ ਜਿੰਨਾ ਸਾਡੇ ਲੋਕਾਂ ਨੇ ਸਾਡੇ ਮਾਣ ਇੱਜ਼ਤ ਦਿੱਤਾ ਸੀ, ਅਸੀਂ ਆਪਣੇ ਤੌਰ 'ਤੇ ਲੱਗੇ ਹਾਂ, ਪਰ ਸਰਕਾਰ ਵੱਲੋਂ ਪ੍ਰੋਪਰ ਸਾਨੂੰ ਸਾਥ ਨਹੀਂ ਮਿਲਿਆ।
ਹੋਰ ਜਿਵੇਂ ਇਲੈਕਸ਼ਨ ਸਾਲ ਕੁਛ ਮਹੀਨੇ ਹੋ ਗਏ ਹੋਈ ਨੂੰ, ਆਮ ਆਦਮੀ ਪਾਰਟੀ ਵੱਲੋਂ ਕਿਹੜੇ ਕੰਮ ਕੀਤੇ ਗਏ ਵਾਰਡ 'ਚ?
ਵੀ ਇਹ ਤਾਂ ਤੁਸੀਂ ਮੇਰੀ ਗੱਲ ਸੁਣੋ, ਮੇਰੇ ਬਾਰੇ ਲੋਕਾਂ ਨੂੰ ਜਾ ਕੇ ਪੁੱਛ ਲਓ ਵੀ ਜਿਹੜਾ ਪੰਡੋਰੀ ਸਾਹਿਬ ਨੇ ਤੁਹਾਡੇ ਨਾਲ ਕੋਈ ਨਿੱਕਾ ਮੋਟਾ ਵਾਅਦਾ ਕੀਤਾ ਜਿੰਨੇ ਜੋਗੇ ਹੈਗੇ ਕੌਂਸਲ ਲੈਵਲ ਦੇ, ਉਹ ਆਪੇ ਤੁਹਾਨੂੰ ਲੋਕ ਦੱਸਣਗੇ। ਜਿਹੜੇ 2022 'ਚ ਜਿੱਤ ਗਏ ਆ, ਉਹਨਾਂ ਦੇ ਸਾਹਮਣੇ ਉਹੀ ਮੁੱਦੇ ਨੇ। ਅੱਜ ਤੱਕ ਵੀ ਸਾਡੀ ਵਾਰਡ ਦੇ ਵਿੱਚ ਨਿੱਝਰ ਸਾਹਿਬ ਨੇ ਇੱਟ ਨਹੀਂ ਲਾਈ। ਇਹ ਲੋਕਾਂ 'ਚ ਮੈਨੂੰ ਕੀ ਪੁੱਛਣਾ ਤੇ ਮੈਂ ਤਾਂ ਕਹਿਣਾ ਹੀ ਕਹਿਣਾ ਵਾ, ਤੁਸੀਂ ਲੋਕਾਂ ਨੂੰ ਜਾ ਕੇ ਪੁੱਛੋ ਵੀ ਨਿੱਝਰ ਸਾਹਿਬ ਨੇ ਤੁਹਾਡੇ ਕੋਲ ਆਏ ਨੇ, ਗਏ ਨੇ, ਤੁਹਾਡਾ ਕੋਈ ਕੰਮ ਕੀਤਾ ਉਹਨਾਂ ਨੇ? ਕੋਈ ਬਿਜਲੀ ਦਾ ਟਰਾਂਸਫਾਰਮਰ ਲਾਇਆ? ਨਹੀਂ ਲਵਾਇਆ। ਜੇ ਕੋਈ ਮੋਟਰ ਲਵਾਈ ਹੈ, ਪੰਪ ਲਵਾਇਆ? ਪੰਪ ਅਸੀਂ ਆਪਣੇ ਬਲ ਬੂਤੇ ਤੇ ਤਗੜੇ ਹੋ ਕੇ ਜਾਰੀ ਕਰਾਇਆ। ਸਾਨੂੰ ਤੇ ਇਹਨਾਂ ਨੇ ਬਿਜਲੀ ਬੋਰਡ ਤੋਂ ਕਨੈਕਸ਼ਨ ਲੈਣ ਵਾਸਤੇ ਡੱਕ ਕੇ ਰੱਖਿਆ ਕਿੰਨੀ ਦੇਰ, 3-4 ਮਹੀਨੇ ਡੱਕ ਕੇ ਰੱਖਿਆ ਇਹਨਾਂ ਨੇ, ਕਨੈਕਸ਼ਨ ਨਹੀਂ ਲੈਣ ਦਿੱਤਾ ਸਾਨੂੰ ਬਿਜਲੀ ਦਾ। ਉਹ ਬੜੇ ਜ਼ੋਰਾਂ ਨਾਲ ਸ਼ੁਰੂ ਕਰਾਇਆ। ਇੱਕ ਟਿਊਬਵੈੱਲ ਅਸੀਂ ਹੋਰ ਲਵਾਇਆ, ਉੱਥੇ ਵੀ ਇਹਨਾਂ ਨੇ ਨਿੱਝਰ ਸਾਹਿਬ ਨੇ ਆਣ ਕੇ ਉਦਘਾਟਨ ਕੀਤਾ, ਅੱਜ ਤੱਕ ਉਹ ਮੀਟਰ ਜਿਹੜਾ, ਉਹ ਪੰਪ ਜਿਹੜਾ ਚਾਲੂ ਨਹੀਂ ਹੋਇਆ। ਮਤਲਬ ਮੇਰਾ ਕਹਿਣ ਦਾ ਇਹ ਪ੍ਰੋਬਲਮਾਂ ਸਾਰੀਆਂ ਨਿੱਝਰ ਸਾਹਿਬ ਦੀਆਂ ਮਤਲਬ ਨੇ, ਉਹਨਾਂ ਦੇ ਕੋਲ ਨਿੱਜੀ ਫੰਡ ਨੇ, ਕੌਂਸਲਰ ਕੋਲ ਨਿੱਜੀ ਫੰਡ ਥੋੜ੍ਹਾ ਹੈਗਾ। ਕਾਰਪੋਰੇਸ਼ਨ ਕੋਲ ਕੌਂਸਲ ਨੂੰ ਨਿੱਜੀ ਫੰਡ ਨਹੀਂ ਦਿੰਦੀ। ਫੰਡ ਤਾਂ ਪੰਜਾਬ ਸਰਕਾਰ ਜਿਹੜੀ ਉਹ ਹਲਕੇ ਦੇ ਐਮਐਲਏ ਨੂੰ ਦਿੰਦੀ ਆ। ਐਮਐਲਏ ਸਾਹਿਬ ਕੋਲ ਪੂਰੇ ਫੰਡ ਨੇ, ਪਰ ਉਹਨਾਂ ਦਾ ਇੱਧਰਲੇ ਪਾਸੇ ਸਾਡੀ ਸੰਘਣੀ ਆਬਾਦੀ ਕਿਉਂ ਇੱਥੋਂ ਅਕਾਲੀ ਦਲ ਨੇ ਜਿਹੜੀ ਆ ਲੋਕਾਂ ਨੇ ਸੋਚ ਮੁਤਾਬਕ ਵੋਟ ਪਾਈ ਸੀਗੀ, ਉਹ ਆਪਣੀ ਈਰਖਾ ਰੱਖਦੇ ਆ ਸਾਡੀ ਵਾਰਡ ਦੇ ਕੰਮ। ਪਹਿਲੀ ਗੱਲ ਤੇ ਉਹ ਕਹਿੰਦੇ ਮੈਂ ਕੋਈ ਹੋਣ ਨਹੀਂ ਦੇਣਾ, ਜੇ ਮੈਂ ਕਰੂੰਗਾ ਤਾਂ ਜੋ ਸਮਾਂ ਮੈਂ ਆਪੇ ਕਰ ਲੂੰਗਾ।
ਬਾਕੀ ਇਹ ਕੰਮਾਂ ਬਾਰੇ ਤੁਸੀਂ ਮੈਨੂੰ ਕੀ ਪੁੱਛਣਾ, ਤੁਸੀਂ ਲੋਕਾਂ ਕੋਲ ਜਾ ਕੇ ਪੁੱਛੋ ਵੀ ਹਲਕੇ ਦਾ ਵਿਧਾਇਕ ਤੁਹਾਡੇ ਕੋਲ ਆਉਂਦਾ, ਤੁਹਾਡਾ ਦੁੱਖ ਸੁੱਖ ਸੁਣਦਾ ਕਿ ਨਹੀਂ ਸੁਣਦਾ। ਤੇ ਬਿਜਲੀ ਦੀਆਂ ਤਾਰਾਂ ਵੇਖੋ ਜਾ ਕੇ ਤੁਸੀਂ ਵੇਖ ਲਓ, ਘਰ ਘਰ ਦੇ ਬਾਹਰ ਕਿੱਦਾਂ ਕਿੱਦਾਂ ਲੋਕਾਂ ਦੇ ਵਾਸਤੇ ਮੁਸ਼ਕਲ ਹੈਗੀ। ਉਹ
ਸਫਾਈ ਨੂੰ ਲੈ ਕੇ ਜੇਕਰ ਗੱਲ ਕਰੀਏ ਪੰਡੋਰੀ ਸਾਹਿਬ, ਸਫਾਈ ਨੂੰ ਜਿਵੇਂ ਕਹਿੰਦੇ ਵੀ ਗੱਡੀਆਂ ਨਵੀਆਂ ਆਈਆਂ ਜਾਂ ਕੁਛ ਚੱਲ ਗਈਆਂ, ਕੁਛ ਚੱਲਣੀਆਂ, ਤੇ ਉਹ ਸਫਾਈ ਦਾ ਕੀ ਪ੍ਰਬੰਧ ਹੈਗਾ ਤੁਹਾਡੇ ਵਾਰਡ 'ਚ? ਤੁਸੀਂ ਮੌਜੂਦਾ ਕਾਉਂਸਲਰ ਹੋ ਵਾਰਡ ਦੇ।
ਵੇਖੋ, ਮੇਰੇ ਕੋਲ ਨਾ ਸਫਾਈ ਸਵੀਪਰ ਜਿਹੜੇ ਨੇ, ਸਵੀਪਰ ਜਿਹੜੇ ਝਾੜੂ ਲਾਉਂਦੇ ਨੇ, ਉਹ ਸਾਡੇ 17 ਪੁਆਇੰਟ ਹੈਗੇ ਨੇ ਵਾਰਡ ਦੇ, ਤੇ ਮੇਰੇ ਕੋਲ ਬੰਦੇ ਸਾਰੇ ਸਰਕਾਰੀ 5 ਬੰਦੇ ਨੇ। 5 ਬੰਦੇ ਕਿੱਦਾਂ ਵਾਰਡ ਨੂੰ ਸਾਫ਼ ਕਰ ਲੈਣਗੇ? ਇਹ ਮੈਂ ਲਿਖ ਕੇ ਵੀ ਦਿੱਤਾ, ਕਮਿਸ਼ਨਰ ਸਾਹਿਬ ਨੂੰ ਦਿੱਤਾ ਵਾ, ਪਲੱਸ ਮੈਂ ਕਾਰਪੋਰੇਸ਼ਨ ਦੇ ਵਿੱਚ ਲਿਖ ਕੇ ਲਿਖਤੀ ਦਿੱਤਾ ਵਾ ਵੀ ਸਾਡੀ ਵਾਰਡ ਨੂੰ ਘੱਟ ਤੋਂ ਘੱਟ 17 ਬੰਦੇ ਚਾਹੀਦੇ ਸਫਾਈ ਸਵੀਪਰ ਸਰਕਾਰੀ। ਹੁਣ ਮਗਰ ਉਹ ਕਹਿੰਦੇ ਸਾਡੇ ਕੋਲ ਕੋਈ ਇਹੋ ਜਿਹੀ ਕੋਈ ਹੈ ਹੀ ਨਹੀਂ ਅਜੇ, ਪਿਛਲੇ ਸਰਕਾਰ ਵੱਲੋਂ ਹਦਾਇਤ ਨਹੀਂ ਹੈਗੀ ਵੀ ਆਪਾਂ ਬੰਦੇ ਭਰਤੀ ਕਰ ਸਕੀਏ। ਇਹ ਕਰਕੇ ਕਿਤੇ ਸਫਾਈ ਦੀ ਉਹ ਆਉਂਦੀ ਆ। ਦੂਸਰੀ ਸੰਘਣੀ ਆਬਾਦੀ ਹੋਣ ਕਰਕੇ ਗੱਡੀਆਂ ਦੀ ਘਾਟ ਵਾ, ਘੱਟੋ ਘੱਟ ਸਾਨੂੰ ਘੱਟੋ ਘੱਟ 10 ਗੱਡੀਆਂ ਚਾਹੀਦੀਆਂ ਵਾਰਡ ਵਾਸਤੇ। ਤੇ ਜਦੋਂ ਵੀ ਸਾਡੇ ਕੋਲ 4 ਜਾਂ 5 ਵੱਧ ਤੋਂ ਵੱਧ 5 ਆਉਂਦੀਆਂ, ਉਹ ਵੀ ਇੱਕ ਆ ਗਈ, ਦੂਜੀ ਛੱਡ ਗਈ, ਦੂਜੀ ਛੱਡ ਗਈ, ਤੀਜੀ ਛੱਡ ਗਈ। ਮਤਲਬ ਸਾਨੂੰ ਦਿਹਾੜੀ 'ਚ ਫੋਨ ਕਰ ਕਰਕੇ ਸੱਦਣਾ ਪੈਂਦਾ ਵਾ। ਇਸ ਕਰਕੇ ਸਰਕਾਰ ਵੱਲੋਂ ਸਾਨੂੰ ਇੰਨੀ ਜਿਹੜੀ ਪ੍ਰੋਪਰ ਜਿਹੜੀ ਨਾ ਕੋਈ ਸਹਾਇਤਾ ਨਹੀਂ ਮਿਲ ਰਹੀ ਜਿਹਦੇ ਨਾਲ ਅਸੀਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰ ਸਕੀਏ। ਪਰ ਹੁਣ ਗੱਲ ਤੇ ਫਿਰ ਘੁੰਮ ਫਿਰ ਕੇ ਉੱਥੇ ਦੇ ਕੌਂਸਲ ਲੈਵਲ 'ਤੇ ਆਪਾਂ ਅੱਜ ਤੱਕ ਲੋਕਾਂ ਕੋਲ ਨਿੱਜੀ ਅਸੀਂ ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਇਹ ਨਹੀਂ ਮੈਂ ਇਕੱਲਾ ਹੀ ਹਾਂ ਕੌਂਸਲਰ, ਪਰ ਮੇਰੀ ਟੀਮ ਦੇ ਘੱਟੋ ਘੱਟ 50 ਇਲਾਕੇ ਮੁਹੱਲੇ 'ਚ ਬੈਠੇ ਨੇ। ਉਹ ਕੋਈ ਮੁਸ਼ਕਲ ਹੁੰਦੀ ਆ, ਮੇਰੇ ਤੱਕ ਪਹੁੰਚਣ ਤੋਂ ਪਹਿਲਾਂ ਪਹਿਲਾਂ ਆਪਣੇ ਵੱਲੋਂ ਕੋਸ਼ਿਸ਼ ਕਰਾਉਂਦੇ ਨੇ। ਸਾਡੀ ਟੀਮ ਜਿਹੜੀ ਆ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦੀ ਹੈ।
ਇਹ ਵਾਰਡ ਫਿਰ ਦਫ਼ਤਰ ਤੁਸੀਂ ਕਿੰਨੇ ਤੋਂ ਕਿੰਨੇ ਫਿਰ ਜਿਹੜੇ ਇੱਥੇ ਬੈਠ?
ਵੇਖੋ, ਸਵੇਰੇ ਤਾਂ ਮੈਂ 11 ਵਜੇ ਤੱਕ ਹੁੰਦਾ ਜੀ, 9 ਤੋਂ 11, ਅਤੇ ਉਸ ਤੋਂ ਬਾਅਦ ਸਾਡੇ ਕੋਲ ਇੱਥੇ ਬੇਟੇ ਦੋ ਕੰਮ ਕਰਦੇ ਨੇ, ਬੱਚੇ ਨੇ ਸਾਡੇ ਇੱਥੇ, ਉਹ ਕੰਮ ਕਰਦੇ, ਹੋਰ ਜਿਹੜੇ ਸਾਥੀ ਆਣ ਕੇ ਇੱਥੇ ਬੈਠੇ ਰਹਿੰਦੇ ਜਿਹੜੇ ਸਾਡੇ ਨਾਲ ਸੰਬੰਧਿਤ ਨੇ। ਅਤੇ ਬਾਕੀ 6 ਤੋਂ 8 ਵਜੇ ਤੱਕ, 8 ਤੋਂ 9 ਵੀ ਵੱਜ ਜਾਂਦੇ, ਰਾਤ 10 ਵੀ ਕਈ ਵਾਰੀ ਵੱਜ ਜਾਂਦੇ ਲੋਕਾਂ ਦੇ ਮੁਸ਼ਕਿਲਾਂ ਹੱਲ ਕਰਨ ਵਾਸਤੇ। ਅਤੇ ਜਿਹੜੇ ਕੋਈ ਨਿੱਜੀ ਮੇਰੇ ਪਰਸਨਲੀ ਕੰਮ ਨੇ, ਜਿਹੜਾ ਮੇਰੇ ਸਾਈਨ ਕਰਨ ਵਾਲੇ, ਅਸੀਂ ਲੋਕਾਂ ਦਾ ਫੇਰਾ ਨਹੀਂ ਪਾਉਂਦੇ। ਜੇ ਸਾਡੇ ਦਫ਼ਤਰ ਆ ਗਿਆ, ਨਹੀਂ ਮੈਂ ਹੈਗਾ, ਤਾਂ ਉਹ ਕਾਪੀ ਲੈ ਲੈਣਗੇ, ਉਹ ਸਾਈਨ ਕਰਕੇ ਮੋਹਰ ਲਾ ਕੇ ਉਹ ਜਾ ਕੇ ਅਗਲੇ ਦੇ ਘਰ ਦੇ ਕੇ ਆਈਦਾ ਉਹਨਾਂ ਨੂੰ ਜਾ ਕੇ। ਬਾਰ ਬਾਰ ਨਹੀਂ ਹੁੰਦਾ ਵੀ ਤੁਸੀਂ ਸਵੇਰੇ ਆ ਜਾਓ, ਸ਼ਾਮੀ ਆ ਜਾਓ, ਇਹੋ ਜਿਹੀ ਸਾਡੀ ਕੋਈ ਸੋਚ ਨਹੀਂ। ਮੈਂ ਘਰ ਵੀ ਮਿਲਦਾ ਵਾਂ ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ ਵੀ। ਜੇ ਕੋਈ ਨਿੱਜੀ ਕਚਹਿਰੀ ਜਾਣਾ ਪੈ ਗਿਆ ਜਾਂ ਕੋਰਟ ਦਾ ਕਿਸੇ ਦਾ ਕੰਮ ਪੈ ਗਿਆ ਜਿੱਥੇ ਗਵਾਹੀ ਚੱਲਦਾ ਕੋਈ, ਉਹ ਜਾਣਾ ਪੈਂਦਾ ਮੈਨੂੰ ਪਰਸਨਲੀ ਤੌਰ 'ਤੇ। ਪਰ ਅਸੀਂ ਇਹ ਆ ਵੀ ਕੋਈ ਸਾਡੇ ਕੋਲ ਜਿਹੜਾ ਆਵੇ ਉਹ ਖੱਜਲ ਖਰਾਬ ਨਾ ਹੋਵੇ, ਉਹਦੇ ਪਹਿਲ ਦੇ ਆਧਾਰ 'ਤੇ ਕੋਈ ਉਹਨੂੰ ਜ਼ਰੂਰਤ ਆ ਉਹ ਕਰਕੇ ਆਪਾਂ ਪੂਰੀ ਦੇ।
ਪੰਡੋਰੀ ਸਾਹਿਬ, ਜਿਵੇਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਵੀ ਬੜੇ ਕੰਮ ਹੋਏ ਪੰਜਾਬ ਦੇ ਵਿੱਚ, ਹੁਣ ਇਸ ਤਰ੍ਹਾਂ ਕਿਉਂ ਆ ਕਿ ਅਕਾਲੀ ਦਲ ਜਿਸ ਤਰ੍ਹਾਂ ਪਤਾ ਨਹੀਂ ਕੀ ਗੱਲ, ਜਿਸ ਤਰ੍ਹਾਂ ਹੁਣ ਅੱਗੇ ਸਰਕਾਰ ਸੀ, ਤੁਸੀਂ ਵੀ ਉਸੇ ਆਪਣਾ ਪਾਰਟੀ ਦੇ ਆਪਣਾ ਮੌਜੂਦਾ ਕਾਉਂਸਲਰ ਹੋ, ਉਹ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਦੀ ਸਰਕਾਰ ਜਿਹੜੀ ਦੁਬਾਰਾ ਮੁੜ ਤੋਂ ਪੰਜਾਬ 'ਚ ਬਣੇਗੀ?
ਦੇਖੋ ਜੀ, ਲੋਕ ਨਾ ਪਿਛਲੇ 10 ਸਾਲ ਤੋਂ ਧਾਰਮਿਕ ਭਾਵਨਾ ਜੇ ਸਰਕਾਰਾਂ ਨੇ ਭੜਕਾ ਕੇ ਨਾ, ਪਹਿਲਾਂ 5 ਸਾਲ ਰਾਜ ਕਰ ਗਈ ਕਾਂਗਰਸ, ਹੁਣ 4 ਸਾਲ ਤੋਂ ਝਾੜੂ ਨੇ ਰਾਜ ਕਰ ਲਿਆ, ਧਾਰਮਿਕ ਲੋਕਾਂ ਦੀਆਂ ਭਾਵਨਾ ਭੜਕਾ ਕੇ। ਕਿਉਂ ਸਾਡਾ ਜਿਹੜਾ ਖਾਸ ਕਰਕੇ ਜਿਹੜਾ ਸਾਡਾ ਹਲਕਾ ਨਾ, ਹਲਕਾ ਦੱਖਣੀ ਅੰਮ੍ਰਿਤਸਰ ਦਾ ਜਿਹੜਾ ਵਾ, ਇਹ ਇੱਕ ਸ਼ਹੀਦਾਂ ਸਾਹਿਬ ਨਾਲ ਜੁੜਿਆ, ਦਰਬਾਰ ਸਾਹਿਬ ਦੇ ਨਾਲ ਜੁੜਿਆ ਵਾ। ਲੋਕਾਂ ਦੀਆਂ ਭਾਵਨਾਵਾਂ ਭੜਕਾ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਈ ਆ, ਉੱਥੇ ਸਾਡੇ ਵੀ ਹਿਰਦੇ ਵਲੂੰਧਰੇ ਗਏ ਸੀ। ਪਰ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਵਾ ਵੀ ਇਹਨਾਂ ਦੇ ਪਿੱਛੇ ਬਹੁਤ ਤਗੜੀਆਂ ਜਿਹੜੀ ਸਾਜ਼ਿਸ਼ਾਂ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ। ਜਿਹੜੇ ਪਿਛਲੇ ਸਮੇਂ 'ਚ 8-10 ਸਾਲਾਂ ਤੋਂ ਰਾਜ ਲੋਕ ਕਰ ਗਏ ਨਾ, ਉਹਨਾਂ ਦੀਆਂ ਹੀ ਘਟਨਾਵਾਂ ਨੂੰ ਜਨਮ ਦਿੱਤਾ ਸੀ ਇਹਨਾਂ ਨੇ। ਹੁਣ ਲੋਕਾਂ ਨੂੰ ਸਮਝ ਲੱਗ ਗਈ ਆ। ਹੁਣ ਦੇਖੋ ਤੁਸੀਂ, ਸਾਡੀ ਤਰਨਤਾਰਨ ਇਲੈਕਸ਼ਨ ਹੋਈ ਆ, ਠੀਕ ਨਹੀਂ, ਸਾਨੂੰ ਆਪਣਿਆਂ ਨੇ ਹਰਾਇਆ, ਲੋਕਾਂ ਨੇ ਸਾਨੂੰ ਫਤਵਾ ਨਹੀਂ ਦਿੱਤਾ, ਸਾਡੇ ਆਪਣੇ ਜਿਹੜੇ ਏਜੰਸੀਆਂ ਦੇ ਹੱਥਾਂ 'ਚ ਬੰਦੇ ਖੇਡਦੇ ਨੇ, ਉਹਨਾਂ ਹੀ ਅਕਾਲੀ ਦਲ ਨੂੰ ਹਰਾਇਆ। ਹੁਣ ਹੋਈਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ ਵਾ, ਬਲਾਕ ਸੰਮਤੀ ਚੋਣਾਂ ਹੋਈਆਂ ਤੇ ਲੋਕਾਂ ਖੁੱਲ੍ਹ ਕੇ ਫਤਵਾ ਦਿੱਤਾ। ਸਰਕਾਰ ਸਾਡੇ ਪਾਰਟੀ ਦੇ ਲੋਕਾਂ ਦੇ ਕਾਗਜ਼ ਨਾ ਰੱਦ ਕਰਾਉਂਦੀ, ਨਾ ਫੜ ਕੇ ਪਾੜਦੀ, ਤੇ ਹੁਣ ਪਤਾ ਲੱਗ ਜਾਣਾ ਸੀਗਾ ਇਹਨਾਂ ਚੋਣਾਂ ਦੇ ਵਿੱਚ ਹੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਤਗੜਾ ਜਿਹੜੀ ਵਾਪਸੀ ਹੋਈ ਆ, ਬਹੁਤ ਤਗੜੀ ਆਊਗੀ 2027 ਦੇ ਵਿੱਚ। ਕਿਉਂ ਅੱਜ ਪਰਚਿਆਂ ਦੀ ਰਾਜਨੀਤੀ ਚੱਲਣ ਡਈ ਆ, ਝਾੜੂ ਛੋਟੇ ਤੋਂ ਲੈ ਕੇ ਵੱਡੇ ਤੱਕ, ਪ੍ਰੈਸ ਤੱਕ ਦੇਖੋ ਤੁਸੀਂ ਪਰਚੇ ਕਰੀ ਜਾ ਰਿਹਾ, ਤੇ ਲੋਕੀ ਥੋੜ੍ਹਾ ਡਰਦੇ ਨੇ। ਜਦੋਂ ਹੋਰ 5-7 ਮਹੀਨੇ ਖਲੋ ਜਾਓ ਤੁਸੀਂ, ਦੇਖਿਓ ਤੁਸੀਂ ਲੋਕਾਂ ਨੇ ਇੱਕ ਤਰਫਾ ਫਤਵਾ ਦੇਣਾ, ਸ਼੍ਰੋਮਣੀ ਅਕਾਲੀ ਦਲ ਦੀ ਨਰੋਲ ਸਰਕਾਰ ਬਣਾਉਣੀ ਆ। ਸਾਨੂੰ ਕੋਈ ਕਿਸੇ ਦੇ ਨਾਲ ਸਮਝੌਤਾ ਕਰਨ ਦੀ ਲੋੜ ਨਹੀਂ, ਕੋਈ ਕੁਝ ਕਰਨ ਦੀ ਲੋੜ ਨਹੀਂ। ਲੋਕ ਪੰਜਾਬ ਪੱਖੀ ਨੇ, ਪੰਜਾਬ ਦੀ ਸੋਚ ਵਾਸਤੇ ਕੰਮ ਕਰਨਾ ਸ਼ੁਰੂ ਕਰਤਾ ਵੀ ਜੇ ਆਪਾਂ ਇਕੱਠੇ ਹੋਵਾਂਗੇ, ਇਕਮੁੱਠ ਹੋਵਾਂਗੇ ਤੇ ਪੰਜਾਬ ਬਚਾ ਲਾਂਗੇ, ਨਹੀਂ ਤੇ ਦਿੱਲੀ ਦੇ ਲੁਟੇਰਿਆਂ ਦੇ ਲੁੱਟ ਕੇ ਲੈ ਹੀ ਜਾਣਾ ਪੰਜਾਬ।
ਹੁਣ ਅਕਾਲੀ ਦਲ ਵਾਕਈ ਜਿਸ ਤਰ੍ਹਾਂ ਦਾ ਹੁਣ ਸਿਚੁਏਸ਼ਨ ਬਣਾਈ ਕਿ ਅਕਾਲੀ ਦਲ ਇੱਦਾਂ ਦਾ ਹੈਗਾ ਕਿ ਜਿਸ ਤਰ੍ਹਾਂ ਦੇ ਉਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਵੇਖੋ,
ਕਾਫੀ ਸਾਰੇ ਕੰਮ ਕੀਤੇ ਅਕਾਲੀ ਦਲ ਪਾਰਟੀ ਪੰਜਾਬ।
ਇਹ ਲੋਕਾਂ ਨੂੰ ਮੈਂ ਤੁਹਾਨੂੰ ਕੀ ਦੱਸ ਰਿਹਾ ਵਾਂ ਵੀ ਇਹ ਲੋਕਾਂ ਨੂੰ ਹੁਣ ਸਾਡਾ ਜਿਹੜਾ ਵੀ ਕੰਮ ਹੋਇਆ ਨਾ ਤੇ ਵਾਰਡ 'ਚ, ਮੈਂ ਕਹਿੰਦਾ ਅਨਨੋਨ ਬੰਦੇ ਨੂੰ ਜਾ ਕੇ ਪੁੱਛ ਲਓ ਤੁਸੀਂ ਵੀ ਆਹ ਗਲੀ ਤੁਹਾਡੀ ਕਿਹੜੇ ਸਮੇਂ 'ਚ ਬਣੀ, ਕਿਉਂਕਿ ਇੱਕੋ ਗੱਲ ਹੋਊਗਾ, ਅਕਾਲੀ ਦਲ ਸਰਕਾਰ ਵੇਲੇ ਬਣੀ। ਜਿਹੜੇ ਲੋਕ ਬਾਹਰ ਅੰਦਰ ਜਾਂਦੇ ਨੇ, ਉਹਨਾਂ ਨੂੰ ਪੁੱਛ ਕੇ ਵੇਖ ਲਓ ਕਿ ਆਹ ਫਲਾਈਓਵਰ ਕਿੱਥੇ ਬਣਿਆ ਸੀ ਅਕਾਲੀ ਸਰਕਾਰ ਵੇਲੇ, ਆਹ ਗਲਿਆਰਾ ਕਦੋਂ ਬਣਿਆ ਸੀ ਅਕਾਲੀ ਸਰਕਾਰ ਵੇਲੇ, ਬੱਸ ਸਟੈਂਡ ਕਦੋਂ ਬਣਿਆ ਸੀ ਅਕਾਲੀ ਸਰਕਾਰ ਵੇਲੇ। ਤੁਹਾਨੂੰ ਇਹ ਨਹੀਂ ਕਿ ਆਮ ਲੋਕਾਂ ਨੂੰ ਤੁਸੀਂ ਪੁੱਛ ਕੇ ਵੇਖ ਲਓ ਵੀ ਜਿਹੜੇ ਵੀ ਕੰਮ ਹੋਏ ਨੇ ਉਹ ਅਕਾਲੀ ਸਰਕਾਰ ਵੇਲੇ, ਪ੍ਰਕਾਸ਼ ਸਿੰਘ ਦੀ ਬਾਦਲ ਸਰਕਾਰ ਵੇਲੇ ਹੋਏ ਨੇ। ਕੋਈ ਇੱਕ ਆਪਣਾ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਦੂਰ ਅੰਦੇਸ਼ੀ ਨੇ, ਸਿਰਫ ਉਹਨਾਂ ਨੂੰ ਇੱਕ ਦੱਬਣ ਵਾਸਤੇ ਹੀ, ਠੀਕ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਖਾਲਸ ਹੋ ਕੇ ਨਿਕਲੇਗਾ। ਜਿਹੜੇ ਦਾਗੀ ਨੇ, ਜਿਨ੍ਹਾਂ ਨੇ ਮਤਲਬ ਪ੍ਰਸਤੀ ਕੀਤੀ, ਮੌਕਾ ਪ੍ਰਸਤੀ ਕੀਤੀ, ਉਹ ਨਿਕਲ ਨਿਕਲ ਚੁੱਕੇ ਨੇ। ਹੁਣ ਅਕਾਲੀ ਦਲ ਦੇ ਵਿੱਚ ਖਾਲਸ ਬੰਦੇ ਆਉਣਗੇ ਔਰ ਖਾਲਸ ਸਰਕਾਰ ਬਣੇਗੀ।
ਉਹ ਵੀ ਉਹ ਵੀ ਕਹਿੰਦੇ 10 ਲੱਖ ਰੁਪਏ ਦਾ ਅਸੀਂ ਵੀ ਲੋਨ ਦੇਵਾਂਗੇ, ਸੁਖਬੀਰ ਬਾਦਲ ਜੀ ਨਾਲ ਕੱਲ੍ਹ ਸਟੇਟਮੈਂਟ ਦਿੱਤੀ।
ਲੋਕਾਂ ਦੀ ਸੋਚ ਦੀ ਸਰਕਾਰ। ਵੇਖੋ, ਅੱਜ ਤੱਕ ਤੇ ਜੋ ਸੁਖਬੀਰ ਸਿੰਘ ਬਾਦਲ ਨੇ ਕਿਹਾ ਵਾ ਤੇ ਉਹ ਪੂਰਾ ਉਤਰਿਆ ਵਾ।
ਭਾਵੇਂ ਸਾਡੀ ਸਰਕਾਰ ਨਹੀਂ ਸੀ, ਹੁਣ ਪੰਜਾਬ ਸਾਰਾ ਰੁੜ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਹੀ ਜਿਨ੍ਹਾਂ ਨੇ ਲੋਕਾਂ ਨੇ ਹਮਦਰਦੀ ਕੀਤੀ ਆ, ਆਪਣੇ ਫੰਡਾਂ ਦੇ ਵਿੱਚੋਂ, ਆਪਣੀ ਦਸਾਂ ਨੌਂ ਦੀ ਕਿਰਤ ਦੇ ਵਿੱਚੋਂ ਉਹਨਾਂ ਪੈਸਾ ਕੱਢ ਕੇ ਲੋਕਾਂ ਦੇ ਵਿੱਚ ਲਾਇਆ ਹੀ ਨਾ। ਲੋਕਾਂ ਨੂੰ ਪਤਾ ਲੱਗ ਗਿਆ ਵੀ ਦੁੱਖ ਵਿੱਚ ਕੌਣ ਤੇ ਸੁੱਖ ਵਿੱਚ ਕੌਣ ਆ। ਹੁਣ ਇਹ ਆਹ ਤੇ ਹੈਗੇ ਆ, ਭੰਡ ਸਰਕਾਰ ਹੈਗੀ ਆ, ਭੰਡੀ ਜਾਵੇ, ਜੋ ਮਰਜ਼ੀ ਕਰੀ ਚੱਲੇ, ਲੋਕਾਂ ਨੂੰ ਪਤਾ ਵਾ, ਠੀਕ ਨੀ। ਉਹ ਮਹਾਰਾਜ ਦੇ ਹਜ਼ੂਰੀ 'ਚ ਰਹਿਣ ਵਾਲਾ ਬੰਦਾ ਵਾ, ਡਰ ਦੇ ਵਿੱਚ ਰਹਿਣਾ, ਭੈ ਦੇ ਵਿੱਚ ਰਹਿਣ ਵਾਲਾ ਪਰਿਵਾਰ ਆ। ਜੋ ਉਹਨਾਂ ਚਲੋ ਐਲੀਗੇਸ਼ਨ ਲਾਏ ਨੇ, ਉਹ ਵੇਖੋ ਕਿਸੇ ਦਾ ਤੋਹਮਤ ਲਾ ਲੈਣੀ, ਉਹ ਤੋਹਮਤ ਨੂੰ ਹੌਲੀ ਹੌਲੀ ਦੂਰ ਕਰਨਾ ਤਾਂ ਟਾਈਮ ਤੇ ਲੱਗਦਾ ਹੀ ਹੈ ਨਾ। ਪਰ ਲੋਕਾਂ ਨੂੰ ਸਮਝ ਆ ਗਈ ਆ ਵੀ ਅਕਾਲੀ ਦਲ ਨੂੰ ਸਿਰਫ ਬਦਨਾਮ ਕੀਤਾ ਗਿਆ ਵਾ। ਅਕਾਲੀ ਦਲ ਦੀ ਇਹੋ ਜਿਹੀ ਮਾੜੀ ਸੋਚ ਨਹੀਂ। ਲੋਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਸਾਰੇ ਨਮਸਕਾਰ ਹੁੰਦੇ ਹਾਂ, ਸਵੇਰੇ ਵੀ, ਸ਼ਾਮੀ, ਸ਼ਾਮ ਅਰਦਾਸ ਬੇਨਤੀ ਵੀ ਕਰਦੇ ਹਾਂ। ਔਰ ਸਰਕਾਰ ਬਣੇਗੀ ਸਾਡੀ 2027 ਦੇ ਵਿੱਚ ਪੂਰੀ ਸਰਕਾਰ।
ਪਾਰਟੀਆਂ ਦਾ ਜ਼ਰੂਰ ਆਪਸੀ ਹੋ ਸਕਦਾ। ਪੰਡੋਰੀ ਸਾਹਿਬ, ਜਿਸ ਤਰ੍ਹਾਂ ਧਾਰਮਿਕ ਆਸਥਾ ਹੁੰਦੀ ਹੈ, ਦਰਸ਼ਕ ਵੇਖ ਰਹੇ, ਸੁਣ ਰਹੇ, ਸਾਰੀ ਪੰਜਾਬ ਲੈਵਲ ਤੇ ਗੱਲਬਾਤ ਆ, ਉਸ ਤੋਂ ਗਾਂਹ ਵੀ ਆ ਵੀ ਜਿਹੜੀਆਂ ਗੋਲਕਾਂ ਨੇ, ਇਹਨਾਂ ਦੀ ਧਾਰਮਿਕ ਮਰਿਆਦਾ ਆਸਥਾ ਹੁੰਦੀ ਆ, ਕੀ ਇਹਨਾਂ ਦਾ ਜਿਹੜੀ ਗੱਲਬਾਤ ਆਪਸੀ ਇੱਕ ਆਪਣੇ ਢੰਗ ਨਾਲ ਬਹਿ ਕੇ ਤਰੀਕੇ ਨਾਲ ਹੋਣੀ ਚਾਹੀਦੀ ਕਿ ਇਸ ਤਰ੍ਹਾਂ ਲੈਵਲ ਤੇ ਹੋਣਾ ਚਾਹੀਦਾ? ਮੰਦਰਾਂ ਦੀਆਂ ਵੀ ਗੋਲਕਾਂ ਨੇ, ਗੁਰਦੁਆਰੇ ਸਾਹਿਬ ਦੀਆਂ ਗੋਲਕਾਂ ਨੇ, ਬਖਸ਼ਿਸ਼ਾਂ ਨੇ ਪੰਜਾਬ ਨੂੰ, ਜਿਸ ਤਰ੍ਹਾਂ ਦੀ ਗੱਲ ਆ, ਉਹ ਅਕਾਲੀ ਦਲ ਨਾਲ ਇਸ ਤਰ੍ਹਾਂ ਕਿਉਂ ਕੀਤੀ ਜਾਂਦੀ?
ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਨਾ, ਦਿੱਲੀ ਦੀਆਂ ਨੈਸ਼ਨਲ ਪਾਰਟੀਆਂ ਨੇ, ਵੇਖੋ, ਇਹ 'ਤੇ ਸਿੱਖ ਕੌਮ ਦੇ ਉੱਤੇ ਇਹ ਨਵਾਂ ਅਟੈਕ ਨਹੀਂ ਹੋ ਰਿਹਾ। ਇਹ ਮੁਗਲਾਂ ਤੋਂ ਵੀ ਕਰਦੇ ਆਏ, ਅੰਗਰੇਜ਼ ਵੀ ਆਪਣਾ ਜ਼ੋਰ ਲਾ ਕੇ ਚਲੇ ਗਏ ਆ, ਇਹ ਵੀ ਜ਼ੋਰ ਲਾ ਰਹੇ ਨੇ। ਵੇਖੋ, ਇਹ ਇੱਕ ਦਸਾਂ ਨੌਂ ਦੀ ਕਿਰਤ ਆ। ਸਾਡੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਆ ਨਾ, ਜਿਹੜੀ ਸੋਚ ਆ, ਵੀ ਹਰ ਗੁਰੂ ਮਹਾਰਾਜ ਨੇ ਕਿਹਾ ਦਸਵੰਧ ਕੱਢੋ, ਠੀਕ ਹੈ, ਆਪਣੇ ਦੁੱਖਾਂ ਕਲੇਸ਼ਾਂ ਤੋਂ ਦੂਰ ਰਹੋ, ਦਸਵੰਧ ਨਿਕਲੋ, ਵੰਡਿਆ ਜੇ ਲੋਕਾਂ ਦਾਲ ਫੁਲਕਾ ਮਿਲੂਗਾ, ਲੋਕੀ ਤੁਹਾਨੂੰ ਜੱਸ ਦੇਣਗੇ, ਠੀਕ ਨੀ। ਜਿਹੜੀ ਗੱਲ ਆ ਜੀ ਗੋਲਕਾਂ ਦੀ, ਗੋਲਕਾਂ ਦਾ ਕੱਲਾ ਕੱਲਾ ਪੈਸਾ ਲਿਖਿਆ ਜਾਂਦਾ ਵਾ। ਤੇ ਚਲੋ ਇਹ ਮੇਰਾ ਨਹੀਂ ਮੁੱਦਾ ਮੈਂ ਇਹ, ਪਰ ਗੋਲਕਾਂ ਦਾ ਜਿਹੜਾ ਪੈਸਾ ਨਾ, ਉਹ ਕੱਲੀ ਕੱਲੀ ਕਿਤਾਬ ਛਪਦੀ ਆ, ਉਹਦਾ ਮਹੀਨੇ ਦਾ ਮਹੀਨਾ ਹਿਸਾਬ ਆਉਂਦਾ। ਮੈਂ ਤੁਹਾਡੇ ਮਾਧਿਅਮ ਨਾਲ ਪੁੱਛਣਾ, ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਵਾਂ, ਪਿਛਲੇ ਆਹ 4 ਸਾਲ ਦੇ ਵਿੱਚ ਵਿੱਚ ਇਹਨਾਂ ਨੇ ਕਿੰਨਾ ਕਰਜ਼ਾ ਪੰਜਾਬ ਤੋਂ ਲਿਆ, ਪੰਜਾਬ ਦੇ ਸਿਰ ਲਿਆ, ਤੇ ਉਹਦਾ ਕੋਈ ਹਿਸਾਬ ਹੈਗਾ? ਕਿੱਥੇ ਲੱਗਾ, ਕਿੱਥੇ ਲੱਗਾ? ਸਾਰਾ ਲੁੱਟ ਕੇ ਦਿੱਲੀ ਵਾਲੇ ਲੈ ਗਏ ਆ। ਹੁਣ ਕੋਈ ਰੈਲੀਆਂ ਹੁੰਦੀਆਂ ਨੇ, ਟੈਂਟ ਦਿੱਲੀ ਤੋਂ ਆਉਂਦੇ ਆ, ਕੁਰਸੀਆਂ ਦਿੱਲੀ ਤੋਂ ਆਉਂਦੀਆਂ, ਪੰਜਾਬ ਦੀ ਲੇਬਰ ਕਿੱਧਰ ਗਈ? ਅੱਜ ਪੰਜਾਬ 'ਚ ਕਿੰਨੇ ਭਰਤੀਆਂ ਕੀਤੀਆਂ, ਭਰਤੀਆਂ ਕੀਤੀਆਂ, ਕਿਹੜਾ ਨੌਜਵਾਨ ਆ ਕਿਤੇ 10 ਪੈਸੇ ਵੰਡ ਕੇ ਪੰਜਾਬ ਦੇ 90 ਪੈਸੇ ਤੁਸੀਂ ਹਰਿਆਣੇ ਨੂੰ ਵੰਡਦੇ, ਹਿਮਾਚਲ ਨੂੰ ਵੰਡਦੇ, ਰਾਜਸਥਾਨ ਨੂੰ ਵੰਡਦੇ। ਪੰਜਾਬ ਦੀ ਨੌਜਵਾਨੀ ਨੂੰ ਤੁਸੀਂ ਨਸ਼ਿਆਂ ਤੋਂ ਲਾਤਾ, ਤੁਸੀਂ ਨਸ਼ਿਆਂ ਦੂਰ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਜਿਹੜਾ ਸਟੇਟ ਦਾ ਮੁਖੀ ਆ, ਜੇ ਆਪ ਹੀ ਸਵੇਰੇ ਉੱਠ ਕੇ ਪੈਗ ਪੀਂਦਾ ਤੇ ਉਹ ਨਸ਼ੇ ਕਿੱਥੋਂ ਬੰਦ ਕਰ ਦੂਗਾ? ਨਹੀਂ, ਇਹ ਤੇ ਸਿਰਫ ਟਾਈਮ ਪਾਸ ਕਰਨ ਡਏ ਨੇ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਡਏ ਨੇ। ਜਿਵੇਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਾਂਗੇ, ਇੰਨੀ ਪੈਨਸ਼ਨ ਕਰ ਦਾਂਗੇ, ਆਹ ਕਰ ਦਾਂਗੇ, ਜੇ ਕਰ ਦਾਂਗੇ। ਇਹ ਕਿਹੜੇ ਐਮਐਲਏ ਨੂੰ ਨਹੀਂ ਪਤਾ ਕਿੱਥੇ ਨਸ਼ਾ ਵਿਕ ਰਿਹਾ? ਕਿਹੜੇ ਥਾਣੇ ਨੂੰ ਨਹੀਂ ਪਤਾ? ਇਹ ਜ਼ਿੰਮੇਵਾਰੀ ਬਣਨੀ ਆ ਅੱਜ ਕਹਿਣ ਸਰਕਾਰ ਬਣਾ ਕੇ ਮਤਾ ਲਿਆਵੇ ਵੀ ਜਿਹੜੇ ਐਮਐਲਏ ਦੇ ਹਲਕੇ ਦੇ ਵਿੱਚ ਨਸ਼ਾ ਵਿਕਦਾ ਆ, ਉਹਦੀ ਮੈਂਬਰਸ਼ਿਪ ਖਤਮ ਕਰ ਦੇਣੀ ਆ, ਉਹਨੂੰ 10 ਸਾਲ ਲਈ ਬਾਉਂਡ ਕਰਨਾ ਕਿਸੇ ਦਾ ਵੀ, ਉਹ ਅਗਾਂਹ ਇਲੈਕਸ਼ਨ ਨਹੀਂ ਲੜ ਸਕਦਾ। ਇੰਸਪੈਕਟਰ ਨੂੰ ਕਹਿਣ, ਥਾਣੇ ਨੂੰ ਬਾਉਂਡ ਕਰਨ, ਡਿਪਟੀ ਨੂੰ ਕਰਨ, ਉਹਦੇ ਸੀਪੀ ਸਾਹਿਬ ਨੂੰ, ਮਤਲਬ ਉਹਦੇ ਲੈਵਲ ਤੱਕ ਜਿਹੜੇ ਜਿਹੜੇ ਐਸਪੀ ਆਉਂਦਾ ਜਾਂ ਐਸਐਸਪੀ ਆਉਂਦੇ, ਜੋ ਵੀ ਆਉਂਦੇ ਨੇ, ਉਹਨਾਂ ਬਾਉਂਡ ਕਰਨਾ। ਕਿਉਂ ਨਹੀਂ ਨਸ਼ਾ ਬੰਦ ਹੁੰਦਾ? ਸਰਕਾਰਾਂ ਹੀ ਨਸ਼ਾ ਮੰਗਾਉਂਦੀਆਂ ਨੇ, ਜਿਹੜਾ ਗਾਣਾ ਚੱਲਿਆ ਨਾ, ਸਰਕਾਰਾਂ ਹੀ ਨਸ਼ਾ ਮੰਗਾਉਂਦੀਆਂ। ਸਰਕਾਰ ਦੇ ਨੱਕ ਥੱਲੇ ਨਸ਼ਾ ਵਿਕਣ ਡਿਆ, ਇਹਨੂੰ ਸਭ ਪਤਾ ਕੌਣ ਕੌਣ ਨਸ਼ਾ ਵੇਚਦਾ ਕਿਹੜੇ।
ਇੱਕ ਪੰਡੋਰੀ ਸਾਹਿਬ, ਜਿਹੜੀ ਗ੍ਰਾਂਟ ਹੈਗੀ ਆ, ਉਹ ਗ੍ਰਾਂਟ ਅੱਗੇ ਆਉਂਦੀ ਸੀ ਤੇ ਉਹ ਐਰਕੀ ਕੋਈ ਗ੍ਰਾਂਟ ਆਈ ਤੁਹਾਨੂੰ?
ਦੇਖੋ, ਸਾਡੀ ਇਸ ਟਰਮ ਦੇ ਵਿੱਚ ਕੋਈ ਗ੍ਰਾਂਟ ਨਹੀਂ ਆਈ। ਗ੍ਰਾਂਟ ਕੀ ਆਉਣੀ ਹੈ? ਇੱਥੇ ਮੁਲਾਜ਼ਮਾਂ ਨੂੰ ਆਪੋ ਆਪਣੀ ਤਨਖਾਹ ਲੈਣ ਦੀ ਪਈ ਹੈ, ਗ੍ਰਾਂਟ ਇਹਨਾਂ ਕੀ ਦੇਣੀ ਆ? ਅੱਗੇ ਕੀ ਹੁੰਦਾ ਸੀਗਾ ਵੀ ਜੇ ਮੰਨ ਲਓ ਕੋਈ ਤੁਹਾਨੂੰ ਐਮਰਜੈਂਸੀ ਕੰਮ ਪੈਂਦੇ ਨਾ ਵਾਰਡਾਂ ਦੇ ਵਿੱਚ, ਤੇ ਤੁਸੀਂ ਆਪਣੀ ਕੋਈ ਫਾਈਲ ਵਗੈਰਾ ਇਹੋ ਜਿਹੀ 50,000 ਦੀ, ਲੱਖ ਰੁਪਏ ਦੀ ਤਿਆਰ ਕਰਾ ਕੇ ਛੋਟੇ ਮੋਟੇ ਕੰਮਾਂ ਵਾਸਤੇ ਤੇ ਕਮਿਸ਼ਨਰ ਸਾਹਿਬ ਕੋਲ ਪਾਸ ਕਰਾ ਲੈਂਦੇ ਸੀਗੇ। ਹੁਣ ਇਹਨਾਂ ਨੇ 20,000 ਦੀ ਕਰ ਦਿੱਤੀ। ਹੁਣ 20,000 ਦੀ ਫਾਈਲ ਵੀ ਜਿਹੜੇ ਨਹੀਂ ਪਾਸ ਕਰਦੇ, ਹੁਣ 20,000 ਦੀ ਦੱਸੋ ਇਹ ਕਿੰਨੇ ਕੁ ਕੰਮ ਕਰਾ ਲੂ ਬੰਦਾ? ਜਿਹੜੇ ਠੇਕੇਦਾਰ ਨੇ ਕੰਮ ਕਰਨਾ ਵਾ, ਉਹਨੇ ਕਈ ਕੁਛ ਸੋਚਣਾ ਵਾ, 20,000 ਦੇ ਕਿਹੜੇ ਕੰਮ ਹੋ ਜਾਣਗੇ? ਉਹ ਇਸ ਟਰਮ ਵਿੱਚ ਝਾੜੂ ਸਰਕਾਰ ਦੇ ਵਿੱਚ ਕੋਈ ਕੌਂਸਲਰ ਨੂੰ ਇਹੋ ਜਿਹਾ ਫੰਡ ਨਹੀਂ ਆਉਂਦਾ ਕਿ ਜਿਹਦੇ ਨਾਲ ਉਹ ਆਪਣਾ ਨਿੱਜੀ ਕੰਮ ਕਰਾ ਸਕੇ ਜਾ ਕੇ। ਉਹ ਵੀ ਹੁਣ ਛੋਟੇ ਤੋਂ ਛੋਟਾ ਕੰਮ ਵੀ ਕਹਿੰਦੇ ਆ ਹਾਊਸ ਦੀ ਮੀਟਿੰਗ ਹੋਊਗੀ ਤੇ ਉਹਦੇ ਵਿੱਚ ਪਾਸ ਕਰਾਂਗੇ। ਹਾਊਸ ਦੀ ਮੀਟਿੰਗ ਉਹਦੇ, ਹੁਣ ਹਾਊਸ ਦੀ ਮੀਟਿੰਗ ਹੋਣੀ ਨਹੀਂ, ਨਾ ਹੋਈ ਆ ਨਾ ਹੋਣੀ ਹੀ ਲੱਗਦੀ ਹੈ, ਜਿੱਦਾਂ ਦੇ ਚਾਂਸ ਬਣਦੇ ਜਾਂਦੇ ਆ। ਇਹ ਕਰਕੇ ਇਸ ਟਾਈਮ ਵਿੱਚ ਕੋਈ ਇਹੋ ਜਿਹਾ ਫੰਡ ਨਹੀਂ ਹੈਗਾ ਜੀ। ਹਾਂ, ਸਾਨੂੰ ਤਾਂ ਅਜੇ ਤੱਕ ਮਿਲਿਆ ਨਹੀਂ, ਅਸੀਂ ਤਾਂ ਲਿਖ ਲਿਖ ਕੇ ਕਹਿ ਕਹਿ ਕੇ ਥੱਕ ਗਏ ਹਾਂ। ਦੂਸਰੀ ਹੁਣ ਗੱਲ ਹੈ ਕਿ ਜਿਹੜੀ ਮੇਜਰ ਹੈ ਸਾਡੇ ਲੋਕਾਂ ਦੇ ਵਿੱਚ ਨਾ, ਜਿਹੜੇ ਖੌਫ ਦਾ ਘਰ ਜਿਹੜਾ ਕਾਰਨ ਬਣਿਆ ਨਾ ਹੁਣ ਮੇਜਰ ਜਿਹੜਾ ਵਾ, ਉਹ ਅਵਾਰਾ ਕੁੱਤਿਆਂ ਦਾ, ਅਵਾਰਾ ਕੁੱਤਿਆਂ ਦਾ ਜਿਹੜਾ ਖੌਫ ਦਾ ਘਰ ਆ ਨਾ, ਜੇ ਕੋਈ ਬੰਦਾ ਮਰ ਜੇ, ਮਰ ਜੇ, ਸਰਕਾਰਾਂ ਕਹਿੰਦੀਆਂ ਕੁੱਤਾ ਨਹੀਂ ਮਰਨਾ ਚਾਹੀਦਾ। ਹੁਣ ਇਹ ਸਾਰੀਆਂ ਜਦੋਂ ਨਿੱਕੀਆਂ ਨਿੱਕੀਆਂ ਗਲੀਆਂ ਮੁਹੱਲੇ ਬੱਚੇ ਸਕੂਲ ਜਾਂਦੇ ਨੇ, ਚਾਹੇ ਕੋਈ ਮੋਟਰਸਾਈਕਲ 'ਤੇ, ਸਕੂਟਰ 'ਤੇ ਜਾਂਦਾ ਬੰਦਾ ਕੋਈ, ਉਹਨੂੰ ਮਗਰੋਂ ਕੁੱਤੇ ਪੈਂਦੇ ਨੇ। ਕੋਈ ਲੱਤ ਪਾੜਦੀ, ਕਿਤੇ ਸਿਰ ਪਾੜਦਾ, ਕੋਈ ਡਰਦਾ ਭਜਾਈ ਉਹਨੇ, ਉਹਦਾ ਕੋਈ ਕਿਤੇ ਕੰਧ ਨਾਲ ਵੱਜਾ, ਕਿਤੇ ਅਗਲੀ ਗੱਡੀ 'ਚ ਵੱਜਾ, ਇਹਦੇ ਨਾਲ ਬਹੁਤ ਵੱਡਾ ਨੁਕਸਾਨ ਆ। ਮੈਂ ਤਾਂ ਤੁਹਾਡੇ ਮਾਧਿਅਮ ਨਾਲ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਪੰਜਾਬ ਸਰਕਾਰ ਮਤਲਬ ਆਪਾਂ ਇਹਨੂੰ ਕਹਿ ਸਕਦੇ ਹਾਂ, ਕਾਰਪੋਰੇਸ਼ਨ ਤੇ ਸਾਡੇ ਕੋਈ ਹੈ ਹੀ ਨਹੀਂ ਇਹੋ ਜਿਹੇ ਕੋਈ ਕਿਲੋ, ਜਦੋਂ ਕਾਰਪੋਰੇਸ਼ਨ ਫੰਡ ਹੀ ਕੋਈ ਨਹੀਂ ਆਉਣ ਡੇ, ਫੰਡ ਹੀ ਕੁਛ ਨਹੀਂ ਹੈਗਾ ਉਹਨਾਂ ਕੋਲ, ਉਹ ਕੀ ਕਹਿਣਗੇ? ਪੰਜਾਬ ਸਰਕਾਰ ਨੂੰ ਕਹਿੰਦਾ ਇਹੋ ਜਿਹਾ ਮਤਾ ਲਿਆਓ ਕਿ ਇਹੋ ਜਿਹੇ ਲੋਕਾਂ ਨੂੰ ਸਹੂਲਤ ਵਾਸਤੇ ਵੀ ਕੁੱਤਿਆਂ ਵਾਸਤੇ ਕਾਨੂੰਨ ਜਿਹੜਾ ਇਹ ਕਾਨੂੰਨ ਬਣਨਾ ਚਾਹੀਦਾ ਵਾ। ਕੁੱਤੇ ਜਿੱਦਾਂ ਪਹਿਲਾਂ ਚਲੋ ਸ਼ੁਰੂ ਸ਼ੁਰੂ 'ਚ ਹੁੰਦਾ ਸੀਗਾ ਵੀ ਆਪਾਂ ਉਹਨੂੰ ਕੋਈ ਨਾ ਕੋਈ ਅੱਗੇ ਪਿੱਛੇ ਕਰ ਦਿੰਦੇ ਸੀਗੇ, ਤੇ ਹੁਣ ਤੇ ਜਿਹੜਾ ਬੰਦਾ ਡਾਂਗ ਹੀ ਮਾਰੇ, ਉੱਤੇ ਪਰਚਾ ਦਰਜ ਕਰ ਦਿੰਦੀ ਸਰਕਾਰ। ਇਹ ਪੰਜਾਬ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ, ਕੁੱਤਿਆਂ ਦਾ ਕਾਨੂੰਨ ਬਣਾ ਕੇ ਇਹਨਾਂ ਤੋਂ ਲੋਕਾਂ ਨੂੰ ਨਿਜਾਤ ਦਿਵਾਉਣੀ ਚਾਹੀਦੀ ਆ ਵੀ ਜਿਹੜਾ ਥਾਂ ਥਾਂ ਅਵਾਰਾ ਕੀ 100-100 ਮਤਲਬ ਕੁੱਤਾ ਭੱਜਾ ਫਿਰਦਾ ਇੱਕ ਗਲੀਆਂ ਮੁਹੱਲਿਆਂ ਦੇ ਵਿੱਚ, ਇਹ ਬੱਚਿਆਂ ਦਾ ਜਾਨੀ ਨੁਕਸਾਨ ਬਹੁਤ ਕਰਦੇ ਆ, ਇਹ 'ਤੇ ਰੋਕ ਲੱਗਣੀ ਚਾਹੀਦੀ ਹੈ।
ਪੰਡੋਰੀ ਸਾਹਿਬ, ਜਿਹੜਾ ਵਾਰਡ ਦੇ ਲੋਕ
ਵੇਖੋ ਜੀ, ਮੈਂ ਵਾਰਡ ਵਾਸੀਆਂ ਨੂੰ ਕਹਿਣਾ ਚਾਹੁੰਦਾ, ਮੈਂ ਵਾਰਡ ਵਾਸੀਆਂ ਦੇ ਨਾਲ ਨਾਲ ਹਲਕਾ ਦੱਖਣੀ ਵਾਲਿਆਂ ਨੂੰ, ਕਿ ਸਾਡੀਆਂ ਹਲਕਾ ਦੱਖਣੀ ਦੀਆਂ 16 ਵਾਰਡਾਂ ਨੇ, ਠੀਕ ਹੈ। ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਚਾਰ ਕੌਂਸਲਰ ਬਣੇ ਆ, ਦੋ ਪੱਛਮੀ ਤੋਂ ਬਣੇ ਨੇ ਲੇਡੀਜ਼ ਸਾਡੀਆਂ, ਤੇ ਦੋ ਅਸੀਂ, ਇੱਕ ਦੱਖਣੀ ਤੋਂ ਬਣਿਆ ਤੇ ਇੱਕ ਪੂਰਬੀ ਤੋਂ ਬਣਿਆ ਵਾ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ ਸ਼ਹਿਰ ਵਾਸੀਆਂ ਨੂੰ ਔਰ ਇਲਾਕਾ ਵਾਸੀਆਂ ਨੂੰ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰਾਂ ਨੂੰ, ਕਿ ਕਿਸੇ ਵੀ ਵਾਰਡ ਦੇ ਵਿੱਚ ਕੋਈ ਦੁੱਖ ਸੁੱਖ ਦੀ ਗੱਲ ਹੁੰਦੀ ਆ ਤੇ ਅਸੀਂ ਉੱਥੇ ਹਾਜ਼ਰ ਹਾਂ। ਕਈ ਵਾਰੀ ਹੁੰਦਾ ਵੀ ਕਈ ਕੌਂਸਲਰ ਕਿਨੂੰ ਜ਼ਮਾਨਤ ਦੀ ਲੋੜ ਆ, ਉਹ ਨਹੀਂ ਦਿੰਦੇ, ਜੋ ਕਿ ਤਸਦੀਕ ਕਰਨ ਦੀ ਲੋੜ ਆ, ਉਹ ਨਹੀਂ ਕੰਮ ਕਰਕੇ ਦਿੰਦੇ, ਕਿਉਂਕਿ ਪਾਰਟੀ ਬਾਜੀ ਤੋਂ ਲੋਕੀ ਅਜੇ ਨਹੀਂ ਉੱਠੇ, ਉਹ ਕਈ ਈਰਖਾ ਰੱਖਦੇ ਨੇ। ਪਰ ਅਸੀਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ, ਖਾਸ ਕਰਕੇ ਹਲਕਾ ਦੱਖਣੀ ਜਿਹੜੇ ਇਲਾਕੇ 'ਚ ਮੈਂ ਰਹਿੰਦਾ ਵਾਂ, ਵੀ ਕਿਸੇ ਤਰ੍ਹਾਂ ਦੇ ਕਿਸੇ ਵਾਰਡ ਦੇ ਵਿੱਚ ਲੋੜ ਪੈਂਦੀ ਹੈ ਨਾ, ਤੇ ਮੈਂ ਪੰਡੋਰੀ ਪਰਿਵਾਰ ਤੇ ਨਾਲ ਪੰਡੋਰੀ ਟੀਮ ਜਿਹੜੀ ਆ, ਉਹ ਹਮੇਸ਼ਾ ਜਿਹੜੀ ਹਾਜ਼ਰ ਰਹੇਗੀ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹਲਕਾ ਦੱਖਣੀ ਦੇ ਵਿੱਚ ਰਾਜ ਕੀਤਾ। ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਉਸੇ ਤਰ੍ਹਾਂ ਹੀ ਆਪਾਂ ਇਮਾਨਦਾਰੀ ਦੇ ਨਾਲ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 2027 'ਚ ਬਣਾਉਣੀ ਆ। ਤਗੜੇ ਹੋ ਕੇ ਆਪਣੇ ਭੈਣ ਭਰਾਵਾਂ ਨੂੰ, ਜਿਹੜੇ ਇੰਜਲਾਂ ਗੁੰਝਲਾਂ ਸਰਕਾਰਾਂ ਨੇ ਸਾਨੂੰ ਫਸਾਇਆ, ਉਹ ਚੋਂ ਨਿਕਲ ਕੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਬਣਾਈਏ। ਸਰਦਾਰ ਬਿਕਰਮ ਜੀ ਮਜੀਠੀਆ ਨੂੰ ਮਾਝੇ ਦਾ ਜਿਹੜਾ ਪਹਿਲਾਂ ਜਰਨੈਲ ਸੀਗਾ, ਉਸ ਦਾ ਜਰਨੈਲ ਬਣਾ ਕੇ ਮਾਝੇ ਵਿੱਚ ਵੱਡੀ ਤਗੜੀ ਕੰਪੇਨ ਚਲਾਈਏ। ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਆ ਪਿਛਲੀਆਂ ਗੱਲਾਂ ਤੋਂ ਉੱਪਰ ਉੱਠ ਕੇ ਸਾਰਿਆਂ ਤੋਂ ਆਪਣੇ ਪਰਿਵਾਰਾਂ ਨੂੰ ਇੱਕ ਦੂਜੇ ਨੂੰ ਜੋੜ ਜੋੜ ਕੇ, 1 ਤੇ 2 11, 11 ਤੇ 2 33 ਬਣਾ ਕੇ ਆਪਾਂ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ।
ਇਹ ਸੀ ਸਾਡੇ ਨਾਲ ਵਾਰਡ ਨੰਬਰ 43 ਤੋਂ ਕੌਂਸਲਰ ਸਰਦਾਰ ਇੰਦਰਜੀਤ ਸਿੰਘ ਪੰਡੋਰੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤਾਂ ਦੱਸੇ ਕਿ ਵਾਰਡ ਦੇ ਕੀ ਹਾਲਾਤ ਹੈ, ਕਿਸ ਤਰ੍ਹਾਂ ਉਹਨਾਂ ਦੇ ਵਾਰਡ ਦੇ ਜਿਹੜੇ ਕੰਮ ਹੋ ਰਹੇ ਨੇ, ਤਾਂ ਕੀ ਕੀ ਮੁਸ਼ਕਲਾਂ ਆ ਰਹੀਆਂ ਤੇ ਹਲਕਾ ਸੰਬੰਧਿਤ ਜਿਹੜੇ ਮੌਜੂਦਾ ਪਾਰਟੀ ਦੇ ਵਿਧਾਇਕ ਨੇ, ਉਹਨਾਂ ਵੱਲੋਂ ਕਿੱਦਾਂ ਦਾ ਸਹਿਯੋਗ ਕੀਤਾ ਜਾ ਰਿਹਾ। ਤਾਂ ਗੱਲਾਂ ਤਾਂ ਤੁਸੀਂ ਸਮਝ ਹੀ ਚੁੱਕੇ ਹੋ ਕਿ ਜਿਹੜੀਆਂ ਮੁਸ਼ਕਲਾਂ ਨੇ ਤੇ ਉਹ ਕਿੰਨੇ ਵੱਡੇ ਪੱਧਰ ਤੇ ਆ ਰਹੀਆਂ ਹੋਣਗੀਆਂ। ਪਾਣੀ ਦੀਆਂ ਮੁਸ਼ਕਲਾਂ, ਗਲੀ ਦੇ ਇਲਾਕਿਆਂ ਦੇ ਵਿਕਾਸ ਦੀਆਂ ਮੁਸ਼ਕਲਾਂ ਨੇ, ਤਾਂ ਜਿਹੜੀਆਂ ਗ੍ਰਾਂਟਾਂ ਵੀ ਆਉਂਦੀਆਂ ਸੀ ਹਰ ਸਰਕਾਰ ਦੇ ਕਾਰਜਕਾਲ ਦੇ ਵਿੱਚ, ਤਾਂ ਉਹ ਗ੍ਰਾਂਟਾਂ ਜਿਹੜੀਆਂ ਨੇ ਉਹ ਕਿੱਥੇ ਜਾ ਰਹੀਆਂ ਨੇ, ਕਿੱਥੇ ਲੱਗ ਰਹੀਆਂ ਨੇ, ਜਿਹੜਾ ਵਿਕਾਸ ਹੁੰਦਾ ਸੀ ਪੰਜਾਬ ਦਾ, ਉਹ ਵਿਕਾਸ ਕਿੱਥੇ ਹੋ ਰਿਹਾ? ਤਾਂ ਸਾਰੀ ਜਾਣਕਾਰੀ ਜੋ ਇੱਕ ਇੱਕ ਸਵਾਲ ਦਾ ਜਵਾਬ ਜਿਹੜਾ ਤੁਹਾਨੂੰ ਨਿਊਜ਼ ਹੈਡਲਾਈਨ ਟੂਡੇ ਦੇ ਮਾਧਿਅਮ ਰਾਹੀਂ ਪੂਰੀ ਤਰ੍ਹਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ।